ਖਬਰ Punjab ਚੌਵੀ ਸੱਤ ਦੇ ਵਿੱਚ ਵਿਸ਼ਵ ਭਰ ਦੇ ਦਰਸ਼ਕਾਂ ਦਾ ਸਵਾਗਤ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਇਸ ਪ੍ਰੋਗਰਾਮ ਦੇ ਵਿੱਚ ਖਬਰਾਂ ਦੇ ਉੱਤੇ ਕਰਾਂਗੇ ਚਰਚਾ। ਮੇਰਾ ਸਾਥ ਦੇਣਗੇ ਟੀਵੀ ਸੰਚਾਲਕ ਤੇ ਪੱਤਰਕਾਰ ਸਰਦਾਰ Harjit Singh Gill. ਸੋ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਗਿੱਲ ਸਾਹਿਬ, ਸਵਾਗਤ ਹੈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸਭ ਤੋਂ ਪਹਿਲੀ ਖਬਰ, ਅਮਰੀਕਾ ਸਮੇਤ ਪੰਜ ਦੇਸ਼ਾਂ ਨੇ ਮੱਧ ਪੂਰਬ ਤੇ ਸਾਂਝਾ ਬਿਆਨ ਜਾਰੀ ਕੀਤਾ ਹੈ।
ਮੱਧ ਪੂਰਬ ਵਿੱਚ ਜਿਸ ਤਰੀਕੇ ਨਾਲ ਜੰਗ ਦੇ ਬੱਦਲ ਛਾਏ ਹੋਏ ਆ, ਉਹਨੂੰ ਦੇਖ ਕੇ ਦੁਨੀਆ ਭਰ ਵਿੱਚ ਇਹਦੀ ਚਿੰਤਾ ਬਣੀ ਹੋਈ ਆ ਤੇ ਜਿਹੜੇ ਯੂਰਪੀਅਨ ਮੁਲਕ ਨੇ ਔਰ ਅਮਰੀਕਾ ਦੀ ਰਹਿਨੁਮਾਈ ਹੇਠ ਇਕੱਠੇ ਕੰਮ ਕਰਦੇ ਆ ਤੇ ਉਹਨਾਂ ਦੀ ਸਰਦਾਰੀ ਹੀ ਸਾਰੀ ਦੁਨੀਆ ਤੇ ਚੱਲ ਰਹੀ ਹੈ ਇਸ ਵੇਲੇ।
ਹੂੰ ਜੀ
ਉਹ ਆਪਣੇ ਢੰਗ ਨਾਲ ਦੁਨੀਆ ਨੂੰ ਚਲਾਉਣਾ ਚਾਹੁੰਦੇ ਆ।
ਹੂੰ
ਹੁਣ ਇਹਨਾਂ ਪੰਜਾਂ ਮੁਲਕਾਂ ਨੇ ਇੱਕ ਸਾਂਝਾ ਬਿਆਨ ਜਾਰੀ ਕੀਤਾ ਹੈ, ਜਿਹਦੇ ਵਿੱਚ ਅਮਰੀਕਾ ਤੋਂ ਇਲਾਵਾ ਬ੍ਰਿਟਨ, ਫਰਾਂਸ, ਜਰਮਨੀ ਤੇ ਇਟਲੀ ਜਿਹੜਾ ਆ ਉਹ ਸ਼ਾਮਲ ਹੈ।
ਹੂੰ
ਇਹਨਾਂ ਸਾਰਿਆਂ ਨੇ ਕਿਹਾ ਤੇ ਇਹ ਆ ਕਿ ਅਸੀਂ ਤਣਾਅ ਘੱਟ ਕਰਨ ਲਈ ਤੇ ਜਿਹੜੀ ਗਾਜ਼ਾ ਵਿੱਚ ਜੰਗਬੰਦੀ ਆ ਉਹਦੇ ਲਈ ਕੰਮ ਕਰਨਾ ਚਾਹੁੰਦੇ ਆ, ਤੇ ਨਾਲ ਦੀ ਨਾਲ ਸ਼ਰਤ ਜਿਹੜੀ ਬੰਧਕਾਂ ਦੀ ਰਿਹਾਈ ਦੀ ਉਹ ਲਾਉਂਦੇ ਆ ਪਹਿਲਾਂ।
ਹੂੰ ਜੀ ਹੂੰ
ਸੋ ਇਹ ਜਿਹੜੇ ਵੱਖ-ਵੱਖ ਮੁਲਕਾਂ ਦੇ ਆਗੂ ਨੇ, ਜਿਨ੍ਹਾਂ 'ਚ ਜੋ ਬਾਈਡਨ ਨੇ ਅਮਰੀਕਾ ਦੇ ਰਾਸ਼ਟਰਪਤੀ, ਮਿਸਰ ਦੇ ਰਾਸ਼ਟਰਪਤੀ ਅਬਦੁਲ ਫਤਾਹ ਤੇ ਕਤਰ ਦੇ ਅਮੀਰ ਜਿਹੜੇ ਨੇ ਉਹ, ਤੇ ਇਹਨਾਂ ਨੇ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਇਸ ਹਫ਼ਤੇ ਦੇ ਵਿੱਚ ਵਿੱਚ ਅੰਤਮ ਸਮਝੌਤੇ ਤੇ ਅਸੀਂ ਪਹੁੰਚ ਜਾਈਏ ਸਾਰੇ ਕਿਸੇ ਨਾ ਕਿਸੇ ਤਰੀਕੇ।
ਹੂੰ ਹੂੰ
ਤੇ ਉਹਨਾਂ ਨੇ ਇਹ ਵੀ ਕਿਹਾ ਕਿ ਸਾਰੀਆਂ ਧਿਰਾਂ ਨੂੰ ਆਪੋ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਆ।
ਜੀ।
ਤੇ ਇੱਕ ਪਾਸੇ ਤੇ ਉਹ ਕਹਿੰਦੇ ਕਿ ਗਾਜ਼ਾ 'ਚ ਜਿਹੜੀ ਸਹਾਇਤਾ ਮਿਲਣੀ ਚਾਹੀਦੀ ਆ, ਪਰ ਨਾਲ ਦੀ ਨਾਲ ਉਹ ਕਹਿੰਦੇ ਇਹ ਵੀ ਕਹਿੰਦੇ, ਧਮਕੀ ਵੀ ਲਾਉਂਦੇ ਆ ਕਿ ਇਜ਼ਰਾਈਲ ਜਿਹੜਾ ਸਾਡਾ ਦੋਸਤ ਮੁਲਕ ਆ ਤੇ ਉਹਦੀ ਅਸੀਂ ਰੱਖਿਆ ਕਰਾਂਗੇ, ਤੇ ਜਿਹੜਾ ਇਰਾਨ ਧਮਕੀਆਂ ਦੇ ਰਿਹਾ ਵਾ ਉਹਨੂੰ ਰੋਕਣ ਲਈ ਅਸੀਂ ਯਤਨ ਕਰਾਂਗੇ।
ਹੂੰ ਜੀ ਹੂੰ
ਤੇ ਤੁਸੀਂ ਇਰਾਨ 'ਚ ਜਦੋਂ ਜਾ ਕੇ ਇਜ਼ਰਾਈਲ ਹਮਲਾ ਕਰਦਾ ਉਦੋਂ ਤੇ ਕੋਈ ਰੋਕਣ ਦਾ ਯਤਨ ਨਹੀਂ ਕਰਦੇ।
ਹੂੰ
ਤੇ ਬੰਦਕਾਂ ਦੀ ਰਿਹਾਈ ਦਾ ਇਹਨਾਂ ਨੂੰ ਬਹੁਤ ਜ਼ਿਆਦਾ ਫਿਕਰ ਹੈ, ਤੇ ਜਿਹੜੇ ਉੱਥੇ ਹਜ਼ਾਰਾਂ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਦੋ ਪਰਸੈਂਟ ਆਬਾਦੀ ਤਬਾਹ ਹੋ ਗਈ ਉਹਨਾਂ ਦੀ।
ਹੂੰ ਹੂੰ ਹੂੰ
ਤੇ ਕੱਲ੍ਹ ਹੀ ਆਪਾਂ ਖਬਰ ਕੀਤੀ ਸੀ ਕਿ ਪਚੱਤਰ ਪਰਸੈਂਟ ਉਹਨਾਂ ਚੋਂ ਨੌਜਵਾਨ ਜਿਹੜੇ ਮਾਰੇ ਗਏ ਆ ਤੀਹ ਸਾਲਾਂ ਤੋਂ ਘੱਟ ਉਮਰ ਦੇ।
ਜੀ ਜੀ
ਉਹਦੇ ਬਾਰੇ ਤੇ ਕਦੀ ਅਮਰੀਕਾ ਨੂੰ ਚਿੰਤਾ ਨਹੀਂ ਹੁੰਦੀ, ਤੇ ਚਿੰਤਾ ਇਹਨਾਂ ਨੂੰ ਜਿਹੜੇ ਇਜ਼ਰਾਈਲ ਨੂੰ ਧਮਕੀਆਂ ਆਉਂਦੀਆਂ ਉਹਦੀ ਚਿੰਤਾ ਬਹੁਤ ਹੁੰਦੀ ਆ।
ਹੂੰ
ਸੋ ਇਹ ਜਿਹੜੀ ਇਹਨਾਂ ਦੀ ਥਾਣੇਦਾਰੀ ਹੈ ਇਹਨਾਂ ਮੁਲਕਾਂ ਦੀ, ਇਹ ਵੀ ਮੇਰੇ ਖਿਆਲ ਹੁਣ ਅੰਤਮ ਪੜਾਅ ਤੇ ਆ।
ਹੂੰ ਜੀ ਹੂੰ
ਬਹੁਤ ਲੰਬਾ ਸਮਾਂ ਇਹਨਾਂ ਦੀ ਸਰਦਾਰੀ ਨਹੀਂ ਚੱਲਣੀ, ਇਹ ਹੁਣ ਹੱਥ ਪੈਰ ਤੇ ਮਾਰ ਰਹੇ ਆ ਸਾਰੇ ਮੁਲਕ।
ਹੂੰ
ਤੇ ਜਿਹੜੀ ਹਾਲਤ ਇਸ ਵੇਲੇ ਬ੍ਰਿਟਨ ਦੀ ਹੋ ਰਹੀ ਆ, ਅਮਰੀਕਾ ਵੀ ਉਹ ਤੋਂ ਬਹੁਤ ਜ਼ਿਆਦਾ ਦੂਰ ਨਹੀਂ ਆ, ਬਹੁਤ ਜਲਦੀ ਅਮਰੀਕਾ ਦੀ ਵੀ ਹਾਲਤ ਹੋਣ ਵਾਲੀ ਆ।
ਜੀ ਹੂੰ ਜੀ। ਯੂਕਰੇਨ ਨੇ ਰੂਸ ਦੇ ਆਂਦੇ ਹਜ਼ਾਰ ਵਰਗ ਕਿਲੋਮੀਟਰ ਖੇਤਰ 'ਚ ਦਾਖਲ ਹੋਣ ਦਾ ਦਾਅਵਾ ਜਿਹੜਾ ਹੈ ਉਹ ਕੀਤਾ।
ਇਹ ਹਰਿੰਦਰ ਬੜੀ ਅਜੀਬ ਖਬਰ ਆ ਕਿ ਏਡੀ ਵੱਡੀ ਤਾਕਤ ਆ ਰਸ਼ੀਆ, ਭਾਵੇਂ ਇਹਨਾਂ ਨੂੰ ਮਦਦ ਤੇ ਮਿਲ ਰਹੀ ਹੈ ਨਾਟੋ ਮੁਲਕਾਂ ਵੱਲੋਂ, ਪਰ ਇੱਕ ਹਜ਼ਾਰ ਸਕੁਅਰ ਕਿਲੋਮੀਟਰ ਦੇ ਇਲਾਕੇ ਨੂੰ ਕਬਜ਼ੇ 'ਚ ਕਰ ਲੈਣਾ ਯੂਕਰੇਨ ਵੱਲੋਂ, ਇਹ ਗੱਲ ਸਮਝ ਨਹੀਂ ਆ ਰਹੀ ਮੈਨੂੰ।
ਹੂੰ ਇਹਦੇ ਵਿੱਚ ਹੋ ਸਕਦਾ ਕਿ ਰਸ਼ੀਆ ਜਿਹੜਾ ਆ ਉਹ ਵੀ ਕਿਸੇ ਦਾਅ ਤੇ ਹੋਵੇ ਕਿ ਅੰਦਰ ਆ ਜਾਣ ਤੇ ਉਸ ਤੋਂ ਬਾਅਦ ਦੇ ਵਿੱਚ।
ਮੈਂ ਉਹੀ ਕਹਿ ਰਿਹਾ, ਇਹ ਇੱਕ ਫੌਜੀ ਫੌਜੀ ਟੈਕਟਿਕਸ ਵੀ ਹੋ ਸਕਦਾ।
ਹੂੰ
ਬਹੁਤ ਵਾਰ ਆਪਾਂ ਪੁਰਾਣੇ ਯੁੱਧ ਵੇਖਦੇ ਆਉਂਦੇ ਆ ਨਾ, ਜਿਹੜਾ ਕਿਰਪਾਨਾਂ ਨਾਲ ਘੋੜਿਆਂ ਨਾਲ ਲੜੀ ਜਾਂਦੇ ਸੀ, ਵੀ ਇੱਕਦਮ ਪਿੱਛੇ ਹਟਦਾ ਆਉਣ ਦਿੰਦੇ ਸੀ, ਫਿਰ ਦੂਜੇ ਪਾਸੇ ਉਹ ਘੇਰ ਕੇ ਉਹਨਾਂ ਦਾ ਖਾਤਮਾ ਹੋ ਜਾਂਦਾ ਸੀਗਾ।
ਜੀ, ਪਹਿਲੋਂ ਆਉਣ ਦਿਓ ਉਹਨਾਂ ਨੂੰ। ਹੂੰ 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 ਜੀ।
ਤੇ ਇਹ ਮੈਨੂੰ ਤੇ ਆਪ ਤੁਹਾਡੇ ਵਾਲੀ ਗੱਲ ਬਿਲਕੁਲ ਸਹੀ ਲੱਗ ਰਹੀ ਆ।
ਹੂੰ
ਮੈਂ ਵੀ ਇਹਦੇ ਬਾਰੇ ਇਹੀ ਸੋਚ ਰਿਹਾ ਕਿ ਏਡੇ ਵੱਡੇ ਮੁਲਕ ਦਾ ਇਸ ਤਰ੍ਹਾਂ ਅਚਾਨਕ ਪਿੱਛੇ ਹਟਣਾ ਜਿਹੜਾ ਉਹ ਏਡਾ ਸੰਭਵ ਨਹੀਂ ਆ। ਤੇ ਦੂਜੇ ਪਾਸੇ ਇਸ ਗੱਲ ਨੂੰ ਲੈ ਕੇ ਰਸ਼ੀਆ ਦੇ ਵਿੱਚ ਕਾਫੀ ਚਿੰਤਾ, ਲੋਕ ਕਾਫੀ ਨਾਰਾਜ਼ ਨੇ ਤੇ ਸੱਠ ਹਜ਼ਾਰ ਦੇ ਕਰੀਬ, ਉਨਾਹਠ ਹਜ਼ਾਰ ਮਤਲਬ ਜੇ ਮੈਂ ਸਹੀ ਸਹੀ ਕਹਾਂਗਾ, ਲੋਕਾਂ ਨੂੰ ਉੱਥੋਂ ਇਲਾਕਾ ਖਾਲੀ ਕਰਨ ਲਈ ਕਹਿ ਦਿੱਤਾ ਗਿਆ।
ਹੂੰ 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 ਹੂੰ
ਤੇ ਜਿਹੜਾ ਯੂਕਰੇਨ ਦਾ ਰਾਸ਼ਟਰਪਤੀ ਆ, ਉਹਨੇ ਇਹ ਬਿਆਨ ਦਿੱਤਾ ਹੈ ਕਿ ਜਿਹੜਾ ਯੁੱਧ ਸਾਡੇ ਤੇ ਥੋਪਿਆ ਸੀ ਰਸ਼ੀਆ ਨੇ, ਹੁਣ ਉਹਦੇ ਘਰ ਵਾਪਸ ਚਲਾ ਗਿਆ, ਹੁਣ ਯਾਨੀ ਕਿ ਉਹਦੀ ਧਰਤੀ ਤੇ ਅਸੀਂ ਯੁੱਧ ਜਾ ਕੇ ਲੜ ਰਹੇ ਹਾਂ।
ਹੂੰ ਹੂੰ
ਪਰ ਇਹ ਖਬਰ ਜਿਹੜੀ ਆ, ਇਹਦੇ ਜਿਹੜੇ ਇਹਦੇ ਪਿੱਛੇ ਜਿਹੜੀ ਸਟੋਰੀ ਹੋਊਗੀ ਉਹ ਆਪਾਂ ਨੂੰ ਥੋੜੇ ਦਿਨਾਂ ਤੱਕ ਪਤਾ ਲੱਗੂ।
ਹੂੰ
ਇਦਾਂ ਸੰਭਵ ਨਹੀਂ ਆ ਕਿ ਏਡੀ ਵੱਡੀ ਤਾਕਤ ਨੂੰ ਇੱਕ ਯੂਕਰੇਨ ਵਰਗਾ ਮੁਲਕ ਇੱਕ ਹਜ਼ਾਰ ਵਰਗ ਕਿਲੋਮੀਟਰ ਇਲਾਕਾ ਕੈਪਚਰ ਕਰ ਲੇ ਤੇ ਉਹ ਚੁੱਪ ਕਰਕੇ ਬੈਠੇ ਰਹਿਣ।
ਹੂੰ ਹੂੰ ਜੀ ਬਿਲਕੁਲ। ਟਵਿੱਟਰ ਦੇ ਮਾਲਕ ਐਲਨ ਮਸਕ ਨੇ ਜਿਹੜਾ ਐਕਸ ਦੇ ਉੱਤੇ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਦੀ ਇੰਟਰਵਿਊ ਕੀਤੀ ਹੈ।
ਹਾਂਜੀ, ਡੋਨਲਡ ਟਰੰਪ ਨਾਲ ਇੰਟਰਵਿਊ ਕੀਤੀ ਹੈ ਐਲਨ ਮਸਕ ਨੇ, ਤੇ ਐਲਨ ਮਸਕ ਹੀ ਤੁਹਾਨੂੰ ਪਤਾ ਟਵਿੱਟਰ ਦੇ ਮਾਲਕ ਨੇ, ਅੱਜ ਕੱਲ੍ਹ ਉਹਦਾ ਨਾਂ ਐਕਸ ਆ।
ਜੀ। ਹੂੰ
ਉਹਦੇ ਵਿੱਚ ਉਹਨਾਂ ਨੇ ਪ੍ਰਵਾਸ ਦੇ ਉੱਤੇ ਗੱਲਬਾਤ ਕਰਦਿਆਂ ਡੋਨਲਡ ਟਰੰਪ ਨੇ ਕਿਹਾ ਕਿ ਜੇ ਮੈਂ ਨਵੰਬਰ 'ਚ ਰਾਸ਼ਟਰਪਤੀ ਬਣ ਜਾਣਾ ਤੇ ਫਿਰ ਮੇਰੇ ਆਉਣ ਦੇ ਨਾਲ ਦੀ ਨਾਲ ਹੀ ਦੇਸ਼ ਦੀ ਸਭ ਤੋਂ ਵੱਡੀ ਡੈਪੂਟੇਸ਼ਨ, ਮਤਲਬ ਉਹਨਾਂ ਨੂੰ ਕੀ ਕਹਿੰਦੇ ਆ ਆਪਾਂ, ਡਿਪੋ, ਹਾਂ ਹਾਂਜੀ, ਤੇ ਡਿਪੋਰਟੇਸ਼ਨ ਜਿਹੜੀ ਆ ਉਹ ਮੈਂ ਲਗਾਉਂਗਾ, ਬਹੁਤ ਸਾਰੇ ਜਿਹੜੇ ਇਲੀਗਲ ਲੋਕ ਆ ਉਹਨਾਂ ਨੂੰ ਮੈਂ ਦੇਸ਼ ਚੋਂ ਬਾਹਰ ਕੱਢੂੰਗਾ।
ਹੂੰ ਡਿਪੋਰਟ ਕਰਨਾ ਜਿਹੜੇ ਪ੍ਰਵਾਸੀ ਆਏ ਹੋਏ ਨੇ, ਜਿਹੜੇ ਇਲੀਗਲ ਇਲੀਗਲ। ਹੂੰ ਹੂੰ ਹੂੰ
ਤੇ ਉਹਨਾਂ ਦਾ ਆਪਾਂ ਨੂੰ ਪਹਿਲਾਂ ਹੀ ਪਤਾ ਕਿ ਪਿਛਲੀ ਵਾਰ ਵੀ ਉਹ ਅਮਰੀਕਨ ਫਸਟ ਦਾ ਨਾਰਾ ਜਿਹੜਾ ਉਹ ਦਿੰਦੇ ਰਹੇ ਆ।
ਹੂੰ
ਤੇ ਟਰੰਪ ਨੇ ਹੋਰ ਵੀ ਜਿਹੜੀਆਂ ਗੱਲਾਂ ਉੱਥੇ ਕਹੀਆਂ ਨੇ ਉਸ ਇੰਟਰਵਿਊ ਦੇ ਵਿੱਚ, ਇੱਕ ਤੇ ਉਹਨਾਂ ਕਿਹਾ ਹੈ ਕਿ ਜਿੱਥੇ ਮੇਰੇ ਤੇ ਹਮਲਾ ਹੋਇਆ ਸੀਗਾ ਬਟਲਰ, ਮੈਂ ਉੱਥੇ ਦੁਬਾਰਾ ਜਾਣ ਦੀ ਯੋਜਨਾ ਬਣਾ ਰਿਹਾ।
ਹੂੰ
ਤੇ ਉਹਨਾਂ ਨੇ ਇਹ ਵੀ ਕਿਹਾ ਕਿ ਜੇ ਇਜ਼ਰਾਈਲ ਕੋਲ ਆਇਰਨ ਡੋਮ ਹੋ ਸਕਦਾ ਤੇ ਸਾਡੇ ਮੁਲਕ 'ਚ ਆਇਰਨ ਡੋਮ ਕਿਉਂ ਨਹੀਂ ਹੋ ਸਕਦਾ?
ਹੂੰ ਹੂੰ
ਫਿਰ ਉਹਨਾਂ ਨੇ ਇੱਕ ਪੁਰਾਣਾ ਮੁੱਦਾ ਸੀ ਜਿਹੜਾ ਮੈਕਸੀਕੋ ਵਿੱਚ ਦੀਵਾਰ ਬਣਾਉਣ ਦਾ, ਉਹਦੇ ਤੇ ਕਿਹਾ ਕਿ ਮੈਂ ਆਉਂਗਾ ਤੇ ਫਿਰ ਦੀਵਾਰ ਬਣਾਉਣੀ ਸ਼ੁਰੂ ਕਰੂੰਗਾ, ਮੈਕਸੀਕੋ ਤੋਂ ਜਿਹੜੇ ਲੋਕ ਆਉਂਦੇ ਆ ਉਹਨਾਂ ਨੂੰ ਮੈਂ ਨਹੀਂ ਆਉਣ ਦਊਂਗਾ।
ਹੂੰ ਹੂੰ ਹੂੰ
ਔਰ ਟਰੰਪ ਨੇ ਵੀ ਕਿਹਾ ਕਿ ਉਹਨਾਂ ਦੀ ਜਿਹੜੇ ਪੁਤਨ ਆ ਤੇ ਜਾਂ ਕੋਰੀਆ ਦੇ ਜਿਹੜੇ ਹੈਗੇ ਨੇ ਡਿਕਟੇਟਰ, ਉਹਨਾਂ ਨਾਲ ਮੇਰੀ ਬੜੀ ਪੁਰਾਣੀ ਜਾਣ ਪਛਾਣ ਹੈ, ਮੈਂ ਉਹਨਾਂ ਨੂੰ ਬੜੀ ਚੰਗੀ ਤਰ੍ਹਾਂ ਜਾਣਦਾ।
ਹੂੰ ਹੂੰ
ਕਹਿੰਦਾ ਜੇ ਮੈਂ ਹੁੰਦਾ ਰਾਸ਼ਟਰਪਤੀ ਤੇ ਰੂਸ ਜਿਹੜਾ ਯੂਕਰੇਨ ਤੇ ਹਮਲਾ ਨਹੀਂ ਸੀ ਕਰ ਸਕਦਾ।
ਹੂੰ
ਕਹਿੰਦਾ ਮੈਂ ਪੁਤਨ ਨੂੰ ਕਿਹਾ ਵੀ ਸੀ ਵੀ ਤੂੰ ਇਹ ਕੰਮ ਨਾ ਕਰ, ਪਰ ਉਹਨੇ ਮੇਰੀ ਗੱਲ ਨਹੀਂ ਸੁਣੀ ਅੱਗੋਂ।
ਹੂੰ ਹੂੰ
ਸੋ ਲੱਗਦਾ ਹੈ ਕਿ ਉਹ ਅਜੇ ਆਪਣੇ ਆਪ ਨੂੰ ਜਿਹੜੀ ਲੜਾਈ ਹੈ ਰਾਸ਼ਟਰਪਤੀ ਦੇ ਵਿੱਚ ਬਣਾਈ ਰੱਖਣਾ ਚਾਹੁੰਦੇ ਆ ਤੇ ਉਹੋ ਜਿਹੇ ਮੁੱਦੇ ਉਭਾਰ ਰਹੇ ਆ ਜਿਹੜੇ ਅਮਰੀਕਾ ਦੇ ਜਿਹੜੇ ਆਮ ਲੋਕ ਨੇ, ਜਿਹੜੇ ਪੇਂਡੂ ਲੋਕ ਨੇ ਜਿਹੜੇ, ਉਹਨਾਂ ਨੂੰ ਉਹ ਅਟਰੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਹੂੰ ਜੀ ਜੀ ਹੂੰ ਹੂੰ ਬਿਲਕੁਲ। ਅਮਰੀਕਾ ਨੇ ਨਾਲ ਹੀ ਬੰਗਲਾਦੇਸ਼ ਦੇ ਵਿੱਚ ਸ਼ੇਖ ਸ਼ੇਖ ਹਸੀਨਾ ਦੇ ਉੱਤੇ ਸੱਤਾ ਖੋਹਣ ਵਿੱਚ ਆਪਣੀ ਭੂਮਿਕਾ ਦੇ ਦੋਸ਼ਾਂ ਨੂੰ ਸਖਤੀ ਦੇ ਨਾਲ ਰੱਦ ਕੀਤਾ ਹੈ।
ਬਿਲਕੁਲ ਜੀ, ਅਮਰੀਕਾ ਨੇ ਕਿਹਾ ਹੈ ਕਿ ਜਿਹੜੇ ਇਲਜ਼ਾਮ ਲੱਗ ਰਹੇ ਆ ਕਿ ਇਹਦੇ ਪਿੱਛੇ ਅਮਰੀਕਨ ਤਾਕਤਾਂ ਦਾ ਹੱਥ ਆ, ਉਹਨਾਂ ਨੇ ਕਿਹਾ ਬਿਲਕੁਲ ਸਾਡਾ ਕੋਈ ਇਹ 'ਚ ਲੈਣਾ ਦੇਣਾ ਨਹੀਂ ਆ। ਇਹ ਕਿਹਾ ਜਾ ਰਿਹਾ ਨਾ ਕਿ ਇੱਕ ਉੱਥੇ ਜਿਹੜਾ ਛੋਟਾ ਜਿਹਾ ਟਾਪੂ ਸੀ ਉਹਨੂੰ ਹਥਿਆਉਣਾ ਚਾਹੁੰਦਾ ਸੀ, ਜਿਹੜਾ ਸ਼ੇਖ ਹਸੀਨਾ ਨੇ ਮਨਾ ਕੀਤਾ ਸੀਗਾ, ਤੇ ਕਈ ਹੋਰ ਵੀ ਡਿਸਪਿਊਟ ਸੀਗੇ, ਤੇ ਨਾ ਤਾਂ ਯੂਰਪੀਅਨ ਮੁਲਕ ਪਸੰਦ ਕਰਦੇ ਸੀ ਸ਼ੇਖ ਹਸੀਨਾ ਨੂੰ ਤੇ ਨਾ ਹੀ ਅਮਰੀਕਾ ਪਸੰਦ ਕਰਦਾ ਸੀ।
ਹੂੰ ਹੂੰ ਹੂੰ
ਪਰ ਇਹਨਾਂ ਨੇ ਕਿਹਾ ਕਿ ਸਾਨੂੰ ਸਾਡਾ ਇਹ 'ਚ ਕੋਈ ਲੈਣਾ ਦੇਣਾ ਨਹੀਂ, ਇਹ ਝੂਠੀਆਂ ਅਫਵਾਹਾਂ ਨੇ, ਉੱਥੋਂ ਦੇ ਲੋਕਾਂ ਨੇ ਆਪਣਾ ਬਦਲ ਆਪ ਚੁਣਿਆ ਤੇ ਸਾਡਾ ਮੰਨਣਾ ਕਿ ਉੱਥੋਂ ਦੇ ਲੋਕਾਂ ਨੂੰ ਅਧਿਕਾਰ ਵੀ ਆ ਕਿ ਉਹ ਆਪਣਾ ਲੀਡਰ ਜਿਹਨੂੰ ਮਰਜ਼ੀ ਚੁਣ ਲੈਣ, ਸਾਡੇ ਤੇ ਜਿਹੜੇ ਦੋਸ਼ ਲੱਗ ਰਹੇ ਇਹਦੀ ਕੋਈ ਸੱਚਾਈ ਇਹਦੇ ਵਿੱਚ ਹੈ ਨਹੀਂ।
ਹੂੰ ਹੂੰ ਜੀ। ਬੰਗਲਾਦੇਸ਼ ਦੇ ਅੰਤਰਿਮ ਸਰਕਾਰ ਦੇ ਜਿਹੜੇ ਮੁੱਖ ਸਲਾਹਕਾਰ ਮੁਹੰਮਦ ਯੂਨਸ ਨੇ, ਉਹਨਾਂ ਨੇ ਇੱਕ ਹਿੰਦੂ ਮੰਦਿਰ ਦਾ ਜਿਹੜਾ ਦੌਰਾ ਕੀਤਾ ਹੈ।
ਬਿਲਕੁਲ ਜੀ, ਬੜਾ ਵੱਡਾ ਮੰਦਿਰ ਉੱਥੇ ਜਿੱਥੇ ਤੁਹਾਨੂੰ ਯਾਦ ਹੋਣਾ ਪ੍ਰਧਾਨ ਮੰਤਰੀ ਮੋਦੀ ਵੀ ਗਏ ਸੀ ਜਦੋਂ ਵੈਸਟ ਬੰਗਾਲ ਦੀਆਂ ਚੋਣਾਂ ਹੋਈਆਂ ਸੀ, ਹਿੰਦੂ ਲੋਕਾਂ ਨੂੰ ਮਤਲਬ ਖੁਸ਼ ਕਰਨ ਦੇ ਚੱਕਰ ਦੇ ਵਿੱਚ, ਅਟਰੈਕਟ ਕਰਨ ਦੇ ਚੱਕਰ 'ਚ।
ਹੂੰ ਹੂੰ ਜੀ ਜੀ
ਤੇ ਇਹ ਵੀ ਹੁਣ ਹਿੰਦੂ ਮੰਦਿਰ ਗਏ ਕਿਉਂਕਿ ਜਿਹੜੀਆਂ ਘੱਟ ਗਿਣਤੀਆਂ ਉਹਨਾਂ ਦਾ ਕਾਫੀ ਜ਼ਿਆਦਾ ਉੱਥੇ ਨੁਕਸਾਨ ਹੋ ਰਿਹਾ ਸੀ ਲੰਬੇ ਸਮੇਂ ਤੋਂ, ਤੇ ਉਹਨਾਂ ਨੇ ਉੱਥੇ ਜਾ ਕੇ ਬਿਆਨ ਦਿੱਤਾ ਹੈ ਕਿ ਮੈਂ ਪੂਰੇ ਦੇਸ਼ ਨੂੰ ਇੱਕ ਪਰਿਵਾਰ ਵਾਂਗ ਬਣਾਉਣਾ ਚਾਹੁੰਦਾ ਹਾਂ। ਪਰ ਲੋਕੀ ਜਿਹੜੇ ਉਹ ਬੜੇ ਕਾਹਲੇ ਨਜ਼ਰ ਆਏ, ਉਹਨਾਂ ਤੇ ਬਹੁਤ ਸਾਰੇ ਸਵਾਲ ਕਰ ਰਹੇ ਸੀ, ਉਹਨਾਂ ਨੂੰ ਉੱਥੇ ਰੌਲਾ ਗੌਲਾ ਪੈ ਰਿਹਾ ਸੀ, ਤੇ ਉਹਨਾਂ ਨੇ ਲੋਕਾਂ ਨੂੰ ਕਿਹਾ ਕਿ ਤੁਸੀਂ ਸਬਰ ਰੱਖੋ, ਮੈਂ ਜਾਣਦਾ ਕਿ ਇਸ ਵੇਲੇ ਸਾਰਿਆਂ ਨੂੰ ਮਦਦ ਦੀ ਲੋੜ ਹੈ, ਸਾਰੇ ਲੋਕ ਜਿਹੜੇ ਆ ਲੋੜਵੰਦ ਆ, ਪਰ ਇਸ ਗੱਲ ਦਾ ਤੁਸੀਂ ਜੋ ਤੁਸੀਂ ਮੈਨੂੰ ਸਵਾਲ ਕਰ ਰਹੇ ਹੋ, ਪਹਿਲਾਂ ਮੇਰਾ ਕੰਮ ਵੇਖੋ, ਮੈਂ ਕੀ ਕੀਤਾ ਤੇ ਕੀ ਨਹੀਂ ਕੀਤਾ, ਤੇ ਜੋ ਕੁਝ ਮੈਂ ਕਹਿ ਰਿਹਾ ਜੋ ਮੈਂ ਕਰ ਨਹੀਂ ਸਕਿਆ ਤੇ ਫਿਰ ਮੈਨੂੰ ਤੁਸੀਂ ਸਵਾਲ ਕਰਿਓ, ਫਿਰ ਮੈਂ ਇਹਨਾਂ ਦਾ ਜਵਾਬ ਦਊਂਗਾ।
ਹੂੰ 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 ਜੀ ਹੂੰ
ਹਾਲੇ ਨਹੀਂ, ਹਾਲੇ ਤੁਸੀਂ ਮੈਨੂੰ ਇਹੋ ਜਿਹੇ ਸਵਾਲ ਨਾ ਕਰੋ।
ਜੀ। ਬੰਗਲਾਦੇਸ਼ ਦੀ ਇੱਕ ਅਦਾਲਤ ਨੇ ਢਾਕਾ ਦੇ ਵਿੱਚ ਇੱਕ ਰਾਸ਼ਨ ਦੁਕਾਨਦਾਰ ਦੀ ਹੱਤਿਆ ਦੇ ਵਿੱਚ ਸਾਬਕਾ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਹੋਰਾਂ ਦੀ ਭੂਮਿਕਾ ਦੀ ਜਾਂਚ ਦੇ ਹੁਕਮ ਦਿੱਤੇ ਆ।
ਇਹ ਹਮੇਸ਼ਾ ਹੀ ਹੁੰਦਾ ਜੀ, ਜਦੋਂ ਕੋਈ ਤਾਨਾਸ਼ਾਹ ਜਾਂ ਕੋਈ ਜਿਹੜਾ ਲੀਡਰ ਆ ਉਹਨੂੰ ਦੇਸ਼ ਚੋਂ ਨਿਕਾਲਾ ਮਿਲ ਜਾਂਦਾ ਤੇ ਫਿਰ ਉਹ ਤੇ ਕੇਸ ਘੜੇ ਜਾਂਦੇ ਆ।
ਹੂੰ
ਹੁਣ ਇੱਕ ਦੁਕਾਨਦਾਰ ਦਾ ਤੇ ਕੇਸ ਕਰ ਦਿੱਤਾ ਕਿ ਪੁਲਿਸ ਦੀ ਗੋਲੀ ਨਾਲ ਇਹ ਦੁਕਾਨਦਾਰ ਮਾਰਿਆ ਗਿਆ ਸੀ, ਤੇ ਜਿਹੜੇ ਚਾਰ ਸੌ ਸਾਢੇ ਚਾਰ ਸੌ ਲੋਕ ਮਾਰੇ ਗਏ ਫਿਰ ਉਹ ਚ ਵੀ ਤੇ ਹਸੀਨਾ ਉਨੀ ਜ਼ਿੰਮੇਵਾਰ ਹੈ ਨਾ।
ਹੂੰ ਹੂੰ ਹੂੰ
ਤੇ ਕੋਈ ਨਾ ਕੋਈ ਆਪਾਂ ਨੂੰ ਭੁੱਟੋ ਦਾ ਪਤਾ, ਭੁੱਟੋ ਨੂੰ ਫਾਂਸੀ ਚੜਾਉਣ ਲਈ ਇੱਕ ਝੂਠਾ ਨਿੱਕਾ ਜਿਹਾ ਕੇਸ, ਇੱਕ ਨਿਕੰਮੇ ਵਿਅਕਤੀ ਦਾ ਜਿਹਦਾ ਕੋਈ ਨਾਂ ਥੇ ਵੀ ਨਹੀਂ ਸੀ, ਉਹਦਾ ਕੇਸ ਕਰਕੇ ਜ਼ਿਆ ਉਲ ਹੱਕ ਨੇ ਉਹਨੂੰ ਬਹਾਨਾ ਬਣਾ ਕੇ ਫਾਹੇ ਲਟਕਾਇਆ ਸੀਗਾ।
ਹੂੰ ਹੂੰ ਹੂੰ
ਇਦਾਂ ਹੀ ਹੁਣ ਜਿਹੜੀਆਂ ਵਿਰੋਧੀ ਧਿਰਾਂ ਨੇ ਉਹ ਸ਼ੇਖ ਹਸੀਨਾ ਦੇ ਉੱਤੇ ਇਹੋ ਜਿਹੇ ਕਈ ਕੇਸ ਦਰਜ ਕਰਾਉਣਗੀਆਂ ਕਿ ਉਹਦਾ ਵਾਪਸ ਆਉਣਾ ਮੁਸ਼ਕਲ ਹੋ ਜੇ।
ਹੂੰ ਹੂੰ ਹੂੰ
ਜੇ ਵਾਪਸ ਆਉਂਦੀ ਆ ਤੇ ਉਹਨੂੰ ਕਾਨੂੰਨੀ ਪ੍ਰਕਿਰਿਆ ਚ ਉਲਝਾ ਕੇ ਹੋ ਸਕੇ ਤੇ ਸਜ਼ਾਵਾਂ ਦੇ ਕੇ, ਤੇ ਜਿੱਦਾਂ ਮੁਸਲਿਮ ਦੇਸ਼ਾਂ 'ਚ ਰਿਵਾਜ ਆ ਆਮ ਤੌਰ ਤੇ ਕਿ ਉਹਨੂੰ ਮਾਰਨ ਦਾ ਕੋਈ ਨਾ ਕੋਈ ਬਹਾਨਾ ਜਿਹੜਾ ਵਾ ਉਹ ਘੜ ਲਿਆ ਜਾਊਗਾ।
ਹੂੰ ਜੀ ਹੂੰ
ਤੇ ਉਸ ਤਰ੍ਹਾਂ ਵੇਖਿਆ ਜਾਵੇ ਤੇ ਜੇ ਸਾਢੇ ਚਾਰ ਸੌ ਦੇ ਕਰੀਬ ਲੋਕਾਂ ਦੀ ਮੌਤ ਹੋਈ ਆ ਤੇ ਫਿਰ ਉਹਦੇ ਲਈ ਜ਼ਿੰਮੇਵਾਰ ਜੇ ਪੁਲਿਸ ਗੋਲੀ ਦੀ ਜ਼ਿੰਮੇਵਾਰ ਹਸੀਨਾ ਆ ਤੇ ਫਿਰ ਤੇ ਉਹ ਸਾਰੇ ਲੋਕਾਂ ਦੇ ਕੇਸ ਦਰਜ ਹੋਣੇ ਚਾਹੀਦੇ ਉੱਤੇ।
ਹੂੰ ਜੀ।
ਸੋ ਜਿਹੜੇ ਇਹ ਦੁਕਾਨਦਾਰ ਸੀਗਾ ਮਰਿਆ, ਉਹਦੇ ਕੋਈ ਰਿਸ਼ਤੇਦਾਰ ਆ ਆਮਰ ਹਮਜ਼ਾ, ਉਹਨਾਂ ਨੇ ਸ਼ੇਖ ਹਸੀਨਾ ਤੇ ਛੇ ਹੋਰ ਵਿਅਕਤੀਆਂ ਦੇ ਉੱਤੇ ਕੇਸ ਦਰਜ ਕੀਤਾ ਤੇ ਕੋਰਟ ਨੇ ਉਹ ਕੇਸ ਜਿਹੜਾ ਉਹਨੂੰ ਐਕਸੈਪਟ ਕਰ ਲਿਆ।
ਹੂੰ ਹੂੰ ਹੂੰ
ਸੋ ਇਹਦੇ ਲਈ ਤੋਂ ਲੱਗਦਾ ਹੈ ਕਿ ਸ਼ੇਖ ਹਸੀਨਾ ਦਾ ਜਿਹੜਾ ਵਾਪਸ ਜਾਣਾ ਆ ਉਹ ਬਹੁਤ ਮੁਸ਼ਕਲ ਹੋ ਜਾਏਗਾ, ਕਿਉਂਕਿ ਜੇ ਵਾਪਸ ਜਾਊਗੀ ਤਾਂ ਉਹਨੂੰ ਕਾਨੂੰਨੀ ਉਲਝਣਾਂ 'ਚ ਫਸਾ ਕੇ ਭੁੱਟੋ ਵਰਗੀ ਜਿਹੜਾ ਹਾਲਾਤ ਹੈ ਉਹ ਵੀ ਪੈਦਾ ਕੀਤੇ ਜਾ ਸਕਦੇ ਆ।
ਹੂੰ ਜੀ ਹੂੰ ਕੋਲਕਾਤਾ ਦੀ ਘਟਨਾ ਤੋਂ ਗੁੱਸੇ ਦੇ ਵਿੱਚ ਦੇਸ਼ ਭਰ ਦੇ ਵਿੱਚ ਡਾਕਟਰ ਜਿਹੜੇ ਆ ਹੜਤਾਲ ਦੇ ਉੱਤੇ ਆ।
ਬਿਲਕੁਲ ਜੀ, ਕਲਕੱਤੇ ਇੱਕ ਜਿਹੜੀ ਜੂਨੀਅਰ ਡਾਕਟਰ ਸੀ ਕੁੜੀ, ਟ੍ਰੇਨੀ ਡਾਕਟਰ, ਉਹਦੇ ਨਾਲ ਰੇਪ ਹੋ ਗਿਆ ਸੀ।
ਹੂੰ
ਉਹਦੀ ਬਾਡੀ ਦੂਜੀ ਮੰਜ਼ਿਲ ਦੇ ਹਾਲ ਚੋਂ ਮਿਲੀ ਸੀਗੀ।
ਹੂੰ
ਉਹਨੂੰ ਲੈ ਕੇ ਡਾਕਟਰਾਂ ਦੇ ਵਿੱਚ ਬਹੁਤ ਜ਼ਿਆਦਾ ਗੁੱਸਾ ਤੇ ਭਾਰਤ ਭਰ ਵਿੱਚ ਡਾਕਟਰਾਂ ਦੀ ਐਸੋਸੀਏਸ਼ਨ ਨੇ ਜਿਹੜਾ ਹੜਤਾਲ ਦਾ ਕੀਤਾ ਹੋਇਆ ਸੀਗਾ ਤੇ ਹੜਤਾਲ ਹੋਈ ਆ ਕੱਲ।
ਹੂੰ ਹੂੰ
ਕਾਫੀ ਦਿਨ ਔਖਾ ਲੰਘਿਆ ਲੋਕਾਂ ਦਾ, ਮਰੀਜ਼ ਭਟਕਦੇ ਰਹੇ ਸਭ ਜਗ੍ਹਾ।
ਹੂੰ
ਲੋਕਾਂ ਨੂੰ ਇਹ ਨਹੀਂ ਸੀ ਪਤਾ ਲੱਗਦਾ ਕਿ ਆਪਣੀ ਦਵਾਈ ਤੋਂ ਕਿੱਥੇ ਜਾਣ, ਸਰਕਾਰੀ ਹਸਪਤਾਲ ਲਗਭਗ ਸਾਰੇ ਬੰਦ ਸੀਗੇ। ਦੂਜੇ ਪਾਸੇ ਜਿਹੜਾ ਉਹ ਬੀਜੇਪੀ ਵਾਲੇ ਆ, ਉਹ ਬੜੇ ਸਵਾਲ ਚੁੱਕ ਰਹੇ ਆ ਉਹਨਾਂ ਦੇ ਉੱਤੇ ਕਿ ਜਿਹੜੀ ਸ਼ੇਖ ਆਪਣੇ ਸੌਰੀ ਲਾਅ ਐਂਡ ਆਰਡਰ ਦੀ ਸਮੱਸਿਆ ਉਹ ਬਹੁਤ ਜ਼ਿਆਦਾ ਵਿਗੜੀ ਹੋਈ ਆ।
ਹੂੰ ਜੀ
ਤੇ ਇਸੇ ਤਰ੍ਹਾਂ ਹੀ ਜਿਹੜੀ ਆ ਉੱਥੋਂ ਦੀ ਕੋਰਟ ਉਹਨੇ ਵੀ ਉੱਤੇ ਨੋਟਿਸ ਲਿਆ ਤੇ ਨਾਲ ਦੀ ਨਾਲ ਜਿਹੜਾ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਆ ਉਹਨਾਂ ਨੇ ਵੀ ਇਹਦਾ ਨੋਟਿਸ ਲਿਆ ਤੇ ਦੋ ਹਫ਼ਤਿਆਂ ਦੇ ਵਿੱਚ ਵਿੱਚ ਇਹਦੀ ਰਿਪੋਰਟ ਪੇਸ਼ ਕਰਨ ਨੂੰ ਕਿਹਾ ਆ।
ਹੂੰ ਜੀ ਜੀ
ਤੇ ਇਹ ਵੈਸੇ ਕੇਸ ਵੀ ਜਿਹੜਾ ਹੈ ਨਾ ਸੀਬੀਆਈ ਨੂੰ ਸੌਂਪਣ ਦੇ ਹੁਕਮ ਦੇ ਦਿੱਤੇ ਅਦਾਲਤ ਨੇ, ਤੇ ਹੁਣ ਸਾਰੇ ਜਿਹੜੀ ਇਹਦੀ ਪੁਣਛਾਣ ਆ ਉਹ ਸੀਬੀਆਈ ਕਰੇਗੀ।
ਜੀ ਜੀ ਬਿਲਕੁਲ। ਪਾਕਿਸਤਾਨ ਦੇ ਵਿੱਚ ਹਰ ਪਾਸੇ ਅਰਸ਼ਦ ਨੂੰ ਸਨਮਾਨਿਤ ਜਿਹੜਾ ਆ ਉਹ ਕੀਤਾ ਜਾ ਰਿਹਾ, ਜੋ ਗੋਲਡ ਮੈਡਲ ਲੈ ਕੇ ਆਇਆ।
ਅਰਸ਼ਦ ਨੇ ਬਹੁਤ ਵੱਡਾ ਕੰਮ ਕੀਤਾ ਜੀ, ਪਾਕਿਸਤਾਨ ਲਈ ਗੋਲਡ ਮੈਡਲ ਜਿੱਤਿਆ ਤੇ ਇੱਕ ਰਿਕਾਰਡ ਵੀ ਉਹਨੇ ਕਾਇਮ ਕੀਤਾ, ਨਵਾਂ ਰਿਕਾਰਡ ਕਾਇਮ ਕੀਤਾ ਜਿਹੜਾ ਬਾਨਵੇਂ ਮੀਟਰ ਤੇ ਸਤਾਨਵੇਂ ਸੈਂਟੀਮੀਟਰ ਉਹਨੇ ਆਪਣਾ ਜਿਹੜਾ ਸੁੱਟਿਆ ਸੀਗਾ ਆਪਣਾ ਜਿਹੜੀ ਗੇਮ 'ਚੋਂ ਖੇਡਦਾ।
ਜੀ ਹੂੰ ਹੂੰ ਹੂੰ
ਤੇ ਅਰਸ਼ਦ ਨਸੀਮ ਜਿਹੜਾ ਉੱਤੇ ਹੁਣ ਬਾਰਿਸ਼ ਹੋ ਰਹੀ ਆ ਇਨਾਮਾਂ ਦੀ, ਤੇ ਜਿਹੜੀ ਆਪਣੀ ਮਰੀਅਮ ਨਵਾਜ਼ ਆ ਪਾਕਿਸਤਾਨ Punjab ਦੀ ਮੁੱਖ ਮੰਤਰੀ, ਉਹਨਾਂ ਨੇ ਉਹਨਾਂ ਨੂੰ ਦਸ ਕਰੋੜ ਦਾ ਨਾਲੇ ਚੈੱਕ ਭੇਟ ਕੀਤਾ ਤੇ ਨਾਲ ਉਹਨਾਂ ਨੂੰ ਇੱਕ ਹੋਂਡਾ ਸਿਟੀ ਕਾਰ ਵੀ ਦਿੱਤੀ ਆ, ਤੇ ਜਿਹਦਾ ਨੰਬਰ ਵੀ ਜਿਹੜਾ ਪੀ ਏ ਕੇ ਸਤਾਨਵੇਂ ਪੁਆਇੰਟ ਬਾਨਵੇਂ ਪੁਆਇੰਟ ਸਤਾਨਵੇਂ ਜਿਹੜਾ ਉਹਨਾਂ ਦਾ ਰਿਕਾਰਡ ਹੈ ਉਹ ਹੈ।
ਹੂੰ ਜੀ ਹੂੰ ਹੂੰ ਹੂੰ
ਸੋ ਜਦੋਂ ਕੋਈ ਜਿੱਤ ਜਾਂਦਾ ਤੇ ਫਿਰ ਸਾਰੀ ਦੁਨੀਆ ਉਹਦੇ ਨਾਲ ਸੋਲੇ ਗਾਉਂਦੀ ਆ।
ਜੀ ਹੂੰ
ਜਦੋਂ ਉਹ ਗਰੀਬੀ ਦੀ ਹਾਲਤ ਵਿੱਚ ਸੀ ਤੇ ਉਹਦੀ ਬਾਂਹ ਫੜਨ ਵਾਲਾ ਕੋਈ ਨਹੀਂ ਸੀ, ਉਹਦੇ ਕੋਲ ਆਪਣੀ ਜੈਵਲਨ ਥਰੋ ਖਰੀਦਣ ਜੋਗੇ ਪੈਸੇ ਵੀ ਨਹੀਂ ਸੀ ਹੈਗੇ, ਤੇ ਉਹ ਵਿਚਾਰਾ ਕਿਸ ਤਰੀਕੇ ਨਾਲ ਉਹਦੀ ਉਹਦੀਆਂ ਜਿਹੜੀਆਂ ਵੀਡੀਓ ਵਾਇਰਲ ਹੋ ਰਹੀਆਂ ਉਹਦੇ ਘਰ ਦੀਆਂ ਕਿ ਬਹੁਤ ਢੱਠੇ ਪੱਠੇ ਘਰ ਦੇ ਵਿੱਚ ਬੜੀ ਮਾੜੀ ਹਾਲਤ ਵਿੱਚ ਉਹ ਦਿਨ ਬਸਰ ਕਰ ਰਿਹਾ ਸੀ।
ਜੀ ਹੂੰ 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 ਬਿਲਕੁਲ ਹੂੰ
ਪਿਓ ਉਹਦਾ ਮਜ਼ਦੂਰੀ ਕਰਦਾ ਤੇ ਹੁਣ ਉਹ ਜਿੱਤ ਗਿਆ ਆਪਣੀ ਮਿਹਨਤ ਦਾ ਸਦਕਾ, ਤੇ ਚਲੋ ਉਹਨੂੰ ਅਵਾਰਡ ਮਿਲਣਾ ਵੀ ਚਾਹੀਦਾ, ਉਹਦਾ ਹੱਕਦਾਰ ਵੀ ਆ।
ਹੂੰ ਜੀ ਜੀ।
ਹਿੰਡਨਬਰਗ ਦੀ ਤਾਜ਼ਾ ਰਿਪੋਰਟ ਤੋਂ ਬਾਅਦ ਮਾਧਵੀ ਬੁੱਚ ਨੂੰ ਸਭ ਤੋਂ ਵੱਡਾ ਸਵਾਲ ਇਹ ਪੁੱਛਿਆ ਜਾ ਰਿਹਾ ਕਿ ਅਡਾਨੀ ਗਰੁੱਪ ਮਾਮਲੇ ਦੀ ਜਾਂਚ ਕਰ ਰਹੀ ਸੇਬੀ ਟੀਮ ਦਾ ਹਿੱਸਾ ਸੀ ਜਾਂ ਨਹੀਂ।
ਇਹ ਬਦਕਿਸਮਤੀ ਹੈ ਸਾਡੇ ਮੁਲਕ ਦੀ ਕਿ ਆਪੇ ਹੀ ਉਹ ਕਾਤਲ ਤੇ ਆਪੇ ਹੀ ਹੁੰਦੇ ਨੇ ਬਾਅਦ ਚ ਮੁਨਸਫ, ਜੱਜ ਵੀ ਆਪ ਤੇ ਗੁਨਾਹਗਾਰ ਵੀ ਆਪ।
ਹੂੰ ਹੂੰ
ਤੇ ਜਿਹੜੀ ਸੇਬੀ ਦੀ ਇਸ ਵੇਲੇ ਹੈੱਡ ਹੈਗੀ ਆ ਮੈਡਮ, ਇਹਨੂੰ ਇਹ ਇਨਕੁਆਇਰੀ ਵੀ ਕਰ ਰਹੀ ਸੀਗੀ ਉਹਨਾਂ ਕੇਸਾਂ ਦੀ ਤੇ ਉਹਦੇ ਵਿੱਚ ਆਪਣੀ ਇਨਵੈਸਟਮੈਂਟ ਵੀ ਇਹਨੇ ਕੀਤੀ ਹੋਈ ਸੀ।
ਹੂੰ
ਹਾਲਾਂ ਇਹਨਾਂ ਜਵਾਬ ਦਿੱਤਾ ਆ ਕਿ ਅਸੀਂ ਤੇ ਉਹ ਤੋਂ ਪਹਿਲਾਂ ਦੀ ਇਨਵੈਸਟਮੈਂਟ ਕੀਤੀ ਆ, ਪਰ ਉਹ ਕਹਿੰਦੇ ਵੀ ਜੇ ਤੇਰੀ ਇਨਵੈਸਟਮੈਂਟ ਉੱਥੇ ਸੀਗੀ ਤੇ ਫਿਰ ਜਿਹੜੀ ਇਨਕੁਆਇਰੀ ਕਮੇਟੀ ਆ ਤੇਰਾ ਉਹਦੇ ਸ਼ਾਮਲ ਹੋਣਾ ਨਹੀਂ ਸੀ ਬਣਦਾ।
ਹੂੰ ਹੂੰ ਹੂੰ
ਜੱਜ ਜਦੋਂ ਕੋਈ ਕਿਤੋਂ ਪਤਾ ਲੱਗ ਜਾਏ ਕਿ ਇਹ ਦੂਰੋਂ ਨੇੜਿਓਂ ਮੇਰਾ ਵਾਕਫ ਜਾਂ ਰਿਸ਼ਤੇਦਾਰ ਹੈ ਕੋਈ ਮੁਲਜ਼ਮ, ਤੇ ਉਹ ਕੇਸ ਚੋਂ ਆਪਣੇ ਆਪ ਤੋਂ ਵੱਖ ਕਰ ਲੈਂਦਾ।
ਹੂੰ ਹੂੰ ਜੀ।
ਤੇ ਭਾਰਤ ਵਿੱਚ ਖੈਰ ਰੱਬ ਨਿਰਾਲਾ ਉੱਥੋਂ ਦਾ, ਇਹ ਜੋ ਵੀ ਕਰ ਸਕਦੇ ਆ ਤੇ ਹੁੰਦਾ ਸਾਰਾ ਕੋਈ ਤਾਂ ਹੀ ਆ ਜਦੋਂ ਇਹਨਾਂ ਦੇ ਆਕਾ ਇਹਨਾਂ ਦੀ ਪਿੱਠ ਪਿੱਛੇ ਹੁੰਦੇ ਆ।
ਹੂੰ ਜੀ।
ਸੋ ਬਹੁਤ ਸਾਰੇ ਲੋਕਾਂ ਨੇ ਇਹਨੂੰ ਸਵਾਲ ਪੁੱਛੇ ਆ, ਪੱਤਰਕਾਰਾਂ ਨੇ ਵੀ ਕਿਹਾ ਆ ਕਿ ਇਸ ਮਾਮਲੇ ਦੇ ਦੋ ਪਹਿਲੂ ਆ। ਪਹਿਲਾ ਤੇ ਇਹ ਹੈ ਕਿ ਜਿਹੜੀ ਇਹ ਮਾਧਵੀ ਬੁੱਚ ਹੈ ਤੇ ਇਹਦਾ ਘਰ ਵਾਲਾ ਹੈ ਧਵਲ ਬੁੱਚ, ਇਹਨਾਂ ਨੇ ਨਿਵੇਸ਼ ਕੀਤਾ ਜਾਂ ਨਹੀਂ ਕੀਤਾ ਉਹ ਦੱਸਣ।
ਹੂੰ
ਤੇ ਇੱਕ ਪਾਸੇ ਤੋਂ ਨਿਵੇਸ਼ ਕੀਤਾ ਹੋਇਆ, ਦੂਜਾ ਸਵਾਲ ਇਹ ਹੈ ਕਿ ਉਹਦਾ ਜਵਾਬ ਉਹ ਦਿੰਦੇ ਹੀ ਕੋਈ ਨਹੀਂ ਕਿ ਜਿਹੜੀ ਇਹਦੀ ਜਾਂਚ ਹੋਈ ਸੀ ਤੁਸੀਂ ਉਹ ਤੋਂ ਆਪਣੇ ਆਪ ਨੂੰ ਦੂਰ ਰੱਖਿਆ ਸੀ ਜਾਂ ਨਹੀਂ।
ਹੂੰ ਹੂੰ
ਤੇ ਉਹਨਾਂ ਨੂੰ ਆਪਣੇ ਆਪ ਹੀ ਜੇ ਉਹ ਬੈਠੇ ਸੀ ਉੱਥੇ ਹੈੱਡ ਕਰ ਰਹੇ ਸੀ ਤੇ ਇਹ ਜਾਂਚ ਤੋਂ ਦੂਰ ਰੱਖਣਾ ਚਾਹੀਦਾ ਸੀ, ਕਿਉਂਕਿ ਇਸ ਮਾਮਲੇ 'ਚ ਉਹ ਵੀ ਇਨਵੋਲਵ ਸੀਗੇ। ਸੋ ਜਿਹੜੇ ਜਿਹੜੀ ਸੇਬੀ ਦੀ ਮੁਖੀ ਆ ਉਹਦੇ ਵੱਲੋਂ ਇਹਨਾਂ ਚੀਜ਼ਾਂ ਬਾਰੇ ਕੋਈ ਖੁਲਾਸਾ ਨਹੀਂ ਕੀਤਾ ਗਿਆ।
ਹੂੰ
ਤੇ ਕਿਉਂਕਿ ਜਿਹੜੀ ਹਿੰਡਨਬਰਗ ਦੀ ਰਿਪੋਰਟ ਆ ਉਹਦੇ ਵਿੱਚ ਇਹ ਦਾਅਵਾ ਕੀਤਾ ਗਿਆ ਸੀ ਕਿ ਵਿਦੇਸ਼ੀ ਕੰਪਨੀਆਂ ਦੇ ਵੱਲੋਂ ਮਾਰਕੀਟ 'ਤੇ ਵੱਡੀ ਹੇਰਾਫੇਰੀ ਕੀਤੀ ਗਈ ਆ, ਤੇ ਖਾਸ ਕਰਕੇ ਜਿਹੜਾ ਮਾਰੀਸ਼ੀਅਸ ਤੇ ਬਰਮੂਡਾ 'ਚ ਜਿਨ੍ਹਾਂ ਨੂੰ ਹੈਵਨ ਸਵਰਗ ਕਹਿੰਦੇ ਆ, ਉਹਦਾ ਇਨਕਮ ਟੈਕਸ ਦਾ ਜਾਂ ਇਹੋ ਜਿਹੇ ਕੰਮਾਂ ਦਾ, ਜਿੱਥੇ ਜਾਲੀ ਕੰਪਨੀਆਂ ਬਣਾ ਕੇ ਨਿਵੇਸ਼ ਕੀਤੇ ਜਾਂਦੇ ਆ, ਉਹਦੇ ਬਾਰੇ ਬਿਲਕੁਲ ਚੁੱਪ ਰਹੇ ਆ।
ਹੂੰ ਜੀ। ਜੀ।
ਤੇ ਉਹ ਕਹਿੰਦੇ ਕਿ ਇਹਨਾਂ ਨੇ ਕੋਈ ਦਿਲਚਸਪੀ ਨਹੀਂ ਲਈ ਕਿ ਜਿਹੜੇ ਮਾਰੀਸ਼ੀਅਸ ਤੇ ਬਰਮੂਡਾ ਵਗੈਰਾ ਵਿੱਚ ਸੀ ਜੋ ਕੁਝ ਹੋ ਰਿਹਾ ਸੀਗਾ, ਟੈਕਸ ਹੈਵਨ ਜਿਨ੍ਹਾਂ ਨੂੰ ਕਹਿੰਦੇ ਆ, ਉਹਨਾਂ ਦੀਆਂ ਕੋਈ ਜਿਹੜੀ ਆ ਇਹ ਇਨਕੁਆਇਰੀ ਕਰਦੇ।
ਹੂੰ ਜੀ।
ਸੋ ਕਿਤੇ ਨਾ ਕਿਤੇ ਲੱਗਦਾ ਹੈ ਕਿ ਖੁਦ ਵੀ ਉਹਦੇ ਵਿੱਚ ਇਨਵੋਲਵ ਹੈ ਤੇ ਦੋਸ਼ੀ ਆ।
ਹੂੰ
ਇਹ ਆਉਣ ਵਾਲੇ ਸਮੇਂ 'ਚ ਕਾਫੀ ਚੀਜ਼ਾਂ ਕਲੀਅਰ ਹੋਣਗੀਆਂ ਤੇ ਇਹਨਾਂ ਮੈਡਮ ਨੂੰ ਆਪਣੇ ਇਸ ਅਹੁਦੇ ਤੋਂ ਲਾਂਭੇ ਹੋਣਾ ਪਏਗਾ।
ਜੀ। ਹੂੰ ਜੀ। ਡੇਰਾ ਸੱਚਾ ਸੌਦਾ ਦਾ ਮੁਖੀ ਜਿਹੜਾ ਰਾਮ ਰਹੀਮ ਹੈ, ਉਸ ਨੂੰ ਫਿਰ ਇੱਕੀ ਦਿਨ ਦੀ ਜਿਹੜੀ ਫਰਲੋ ਆ ਉਹ ਮਿਲ ਗਈ ਆ ਤੇ ਇੱਕੀ ਦਿਨਾਂ ਦੇ ਲਈ ਉਹ ਜੇਲ੍ਹ ਚੋਂ ਬਾਹਰ ਆਇਆ।
ਇਹਦਾ ਬੜਾ ਕ੍ਰਿਟਿਸਿਜ਼ਮ ਹਰਿੰਦਰ ਹੋ ਰਿਹਾ, ਇਹਨੂੰ ਬੰਦੇ ਨੂੰ ਬਾਰ-ਬਾਰ ਜਿਹੜੀ ਆ ਉਹ ਫਰਲੋ ਮਿਲ ਜਾਂਦੀ ਹੈ, ਇੱਕੀ ਦਿਨਾਂ ਦੀ ਫਰਲੋ ਫੇਰ ਇਹਨੂੰ ਮਿਲ ਗਈ ਆ, ਤੇ ਦੋ ਸਾਲਾਂ 'ਚ ਅੱਠ ਵਾਰ ਇਹਨੂੰ ਪਰੋਲ ਮਿਲ ਚੁੱਕੀ ਆ।
ਹੂੰ ਹੂੰ
ਤੇ ਜਿਹੜੀ ਇਹ ਬਾਰ-ਬਾਰ ਇਸ ਤਰ੍ਹਾਂ ਦਾ ਕਦੀ ਪਰੋਲ ਕਦੀ ਫਰਮੋ ਫਰਲੋ ਮਿਲਦੀ ਆ, ਤੇ ਇਹਦੇ ਨਾਲ ਜਿਹੜਾ ਆ ਉਹ ਲੋਕਾਂ 'ਚ ਬੜਾ ਗੁੱਸਾ ਵੀ ਫੈਲਦਾ ਆ, ਤੇ ਪਰ ਇਹ ਸਰਕਾਰਾਂ ਜਿਹੜੀਆਂ ਨੇ ਉਹ ਬਾਰ-ਬਾਰ ਜਿਹੜੀਆਂ ਨੇ ਉਹਨੂੰ ਇਸ ਤਰ੍ਹਾਂ ਹੈਲਪ ਕਰਦੀਆਂ ਨੇ ਕਿਸੇ ਤਰੀਕੇ ਨਾਲ ਆਪਣੀਆਂ ਵੋਟ ਬੈਂਕ ਪੱਕਾ ਕਰਨ ਲਈ।
ਜੀ। ਹੂੰ
ਆਪਾਂ ਕੱਲ ਪਰਸੋਂ ਵੀ ਗੱਲ ਕਰ ਰਹੇ ਸੀ ਕਿ ਪਰੋਲ ਤੇ ਫਰਲੋ ਫਰਕ ਕੀ ਆ, ਮੈਂ ਕਿਹਾ ਸੀ ਕਿਸੇ ਆਪਾਂ ਪੁੱਛਾਂਗੇ।
ਜੀ। ਹੂੰ
ਸੋ ਹੁਣ ਬਹੁਤ ਸਾਰੇ ਨਿਊਜ਼ਪੇਪਰ ਨੇ ਇੱਥੇ ਗੱਲ ਕੀਤੀ ਆ ਕਿ ਜਿਹੜੀ ਪਰੋਲ ਹੁੰਦੀ ਆ ਇੱਕ ਅਸਥਾਈ ਰਾਹਤ ਹੁੰਦੀ ਆ।
ਹੂੰ
ਇਹ ਜਦੋਂ ਜੇਲ੍ਹ 'ਚ ਕੋਈ ਚੰਗਾ ਆਚਰਣ ਦਿਖਾਉਂਦਾ ਬੰਦਾ, ਉਹਨੂੰ ਉਦੋਂ ਸ਼ਰਤ ਤੇ ਦਿੱਤੀ ਜਾਂਦੀ ਆ, ਤੇ ਇਹਦਾ ਮਕਸਦ ਹੁੰਦਾ ਕਿ ਜੇ ਕੋਈ ਬੰਦਾ ਲੰਬੀ ਜੇਲ੍ਹ ਕੱਟ ਰਿਹਾ ਤੇ ਉਹਦਾ ਆਪਣੇ ਪਰਿਵਾਰ ਨਾਲ ਸਮਾਜਿਕ ਰਿਸ਼ਤਾ ਬਣਿਆ ਰਵੇ।
ਜੀ। ਹੂੰ ਜੀ।
ਤੇ ਪਰੋਲ ਦੀਆਂ ਵੀ ਦੋ ਕੈਟਾਗਰੀਆਂ ਨੇ, ਇੱਕ ਹੈਗੀ ਆ ਕਸਟਡੀ ਪੈਟਰੋਲ ਤੇ ਇੱਕ ਹੈਗੀ ਰੈਗੂਲਰ ਪੈਟਰੋਲ ਪਰੋਲ।
ਹੂੰ ਹੂੰ
ਸੋ ਜਿਹੜਾ ਅੰਡਰ ਟ੍ਰਾਇਲ ਵਿਅਕਤੀ ਹੁੰਦਾ ਤੇ ਜੇਲ੍ਹ 'ਚ ਬੰਦ ਹੁੰਦਾ, ਉਹਨੂੰ ਕਸਟਡੀ ਪਰੋਲ ਦਿੱਤੀ ਜਾਂਦੀ ਕਿ ਪੁਲਿਸ ਦੀ ਨਿਗਰਾਨੀ ਥੱਲੇ ਹੀ ਉਹ ਰਹਿੰਦਾ ਓਨਾ ਚਿਰ।
ਜੀ। ਹੂੰ
ਤੇ ਜਿਹੜਾ ਆਮ ਤੌਰ ਤੇ ਜੇਲ੍ਹ 'ਚ ਬੰਦ ਹੁੰਦਾ ਆ, ਉਹਨੂੰ ਮਿਲਦੀ ਉਹਦੇ ਆਚਰਣ ਤੇ, ਤੇ ਆਚਰਣ ਕਿੰਨਾ ਕੁ ਉੱਚਾ ਇਹ ਸਾਧ ਦਾ ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਕਿੰਨਾ ਕੁ ਉੱਚੇ ਆਚਰਣ ਦਾ ਮਾਲਕ ਆ।
ਹੂੰ ਹੂੰ ਹੂੰ
ਤੇ ਜਿਹੜੀ ਦੂਜੀ ਫਰਲੋ ਹੁੰਦੀ ਆ, ਫਰਲੋ ਵੀ ਪਰੋਲ ਵਾਂਗੂ ਹੀ ਹੁੰਦੀ ਆ। ਇਹਦੇ 'ਚ ਵੱਡਾ ਅੰਤਰ ਇਹ ਆ ਕਿ ਫਰਲੋ ਲੰਬੀ ਸਜ਼ਾ ਕੱਟ ਰਿਹਾ ਜਿਹੜਾ ਕੈਦੀ ਹੁੰਦਾ ਉਹਨੂੰ ਮਿਲਦੀ ਆ, ਤੇ ਜਿੰਨੇ ਸਮੇਂ ਲਈ ਫਰਲੋ ਦਿੱਤੀ ਜਾਂਦੀ ਆ ਓਨਾ ਸਮਾਂ ਉਹਦੀ ਕੈਦ ਚੋਂ ਘੱਟ ਵੀ ਕਰ ਦਿੱਤਾ ਜਾਂਦਾ, ਉਹਨੂੰ ਮਨਫੀ ਕਰ ਦਿੱਤਾ ਜਾਂਦਾ ਉਹਨੀ ਕੈਦ ਉਹਦੀ ਉਹਦੀ ਉਹ ਸਜ਼ਾ ਮਾਫੀ ਸਮਝੀ ਜਾਂਦੀ ਆ।
ਹੂੰ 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 ਹੂੰ
ਸੋ ਫਰਲੋ ਨੂੰ ਤੁਸੀਂ ਕਹੋ ਤਾਂ ਇੱਕ ਕਿਸਮ ਦੀ ਜੇਲ੍ਹ ਚੋਂ ਛੁੱਟੀ ਦੀ ਕਿਸਮ ਆ, ਤੇ ਇਹ ਹਰ ਕੈਦੀ ਦਾ ਹੱਕ ਆ।
ਜੀ। ਜੀ।
ਪਰ ਗੱਲ ਇਹ ਆ ਕਿ ਹਰ ਕੈਦੀ ਨੂੰ ਇਹ ਹੱਕ ਮਿਲਦਾ ਨਹੀਂ ਆ। ਇਹੋ ਜਿਹੇ ਜਿਹੜੇ ਸਾਧ ਲੁਟੇਰੇ ਨੇ, ਜਿਹੜੇ ਪੈਸੇ ਵਾਲੇ ਨੇ ਜਾਂ ਜਿਨ੍ਹਾਂ ਦਾ ਵੋਟ ਬੈਂਕ ਆ, ਉਹਨਾਂ ਨੂੰ ਇਹ ਜਿਹੜਾ ਹੱਕ ਦਿੰਦੇ ਆ ਸਰਕਾਰਾਂ।
ਹੂੰ ਹੂੰ ਜੀ।
ਤੇ ਜੇ ਕਹਿੰਦੇ ਆ ਕਿ ਕਈ ਕੇਸਾਂ 'ਚ ਮਿਲਦੀ ਵੀ ਨਹੀਂ, ਜਿੱਦਾਂ ਬਲਾਤਕਾਰ ਦਾ ਕੋਈ ਦੋਸ਼ੀ ਹੋਵੇ, ਡਕੈਤ ਹੋਵੇ ਕੋਈ, ਜਾਂ ਨਸ਼ੇ ਦਾ ਸਮਗਲਰ ਹੋਵੇ, ਤੇ ਸਾਰਾ ਕੁਝ ਤੇ ਬਾਬਾ ਕਰਦਾ ਰਿਹਾ ਤੇ ਇਹਨੂੰ ਕਿਉਂ ਮਿਲ ਜਾਂਦੀ ਆ?
ਹੂੰ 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 ਜੀ।
ਸੋ ਇਹਨੂੰ ਲੈ ਕੇ ਹੁਣ ਬੜੀ ਚਰਚਾ ਜਿਹੜੀ ਉਹ ਚੱਲ ਰਹੀ ਆ।
ਹੂੰ
ਇੱਕ ਤੇ ਉਹ ਛਤਰਪਤੀ ਹੀਰੀ ਜਿਨ੍ਹਾਂ ਦੇ ਫਾਦਰ ਦੀ ਡੈਥ ਹੋਈ ਸੀਗੀ, ਉਹਨਾਂ ਵੱਲੋਂ ਇੱਥੇ ਕਾਫੀ ਜ਼ਿਆਦਾ ਜਿਹੜਾ ਆ ਉਹ ਗੱਲ ਕੀਤੀ ਜਾ ਰਹੀ ਆ ਕਿ ਤੁਸੀਂ ਜਿਹੜੇ ਹੋ ਤੁਸੀਂ ਹਰ ਵਾਰ ਇਸ ਬੰਦੇ ਨੂੰ ਜਿਹੜੀ ਆ ਉਹ ਫਰਲੋ ਦੇ ਦਿੰਦੇ ਹੋ, ਤੇ ਜਿਹੜੀ ਸਰਕਾਰ ਆ ਬੀਜੇਪੀ ਦੀ ਉਹਦੀ ਬਦਮਾਸ਼ੀ ਆ, ਤੇ ਕੋਰਟ ਜਿਹੜੀ ਹੈ ਇਹਨੂੰ ਰੋਕਦੀ ਕਿਉਂ ਨਹੀਂ ਗੀ?
ਹਾਂਜੀ। ਹੂੰ ਹੂੰ ਜੀ। ਹੂੰ ਹੂੰ
ਕਿਉਂਕਿ ਉਹ ਆਪਣੀਆਂ ਵੋਟਾਂ ਪੱਕਿਆ ਕਰਨ ਲਈ ਇਹ ਕੰਮ ਕਰਦੇ ਆ।
ਹੂੰ
ਦੂਜੇ ਪਾਸੇ Punjab ਚੋਂ ਵੀ ਆਵਾਜ਼ਾਂ ਉੱਠੀਆਂ ਨੇ। ਸੁਖਜਿੰਦਰ ਰੰਧਾਵਾ ਹੋਰਾਂ ਨੇ ਕਿਹਾ ਕਿ ਜਿਹੜੀ Punjab ਦੀ ਸਰਕਾਰ ਹੈ ਭਗਵੰਤ ਮਾਨ ਦੀ ਨਹੀਂ, ਉਹ ਕਿਉਂ ਚੁੱਪ ਵੱਟ ਕੇ ਬੈਠੇ ਹੋਏ ਆ। ਗਿਆਰਾਂ ਵਾਰ ਉਹ ਕਹਿੰਦੇ ਆ ਕਿ ਇਹਨੂੰ ਪਰੋਲ ਦਿੱਤੀ ਜਾ ਚੁੱਕੀ ਆ ਤੇ ਭਗਵੰਤ ਮਾਨ ਦੀ ਸਰਕਾਰ ਜਿਹੜੀ ਬੋਲਦੀ ਨੀ ਗੀ।
ਹੂੰ
ਸੋ ਜਿਹੜੀ ਐਸਜੀਪੀਸੀ ਆ ਉਹਨਾਂ ਕਾਫੀ ਇਤਰਾਜ਼ ਕੀਤਾ ਸੀ, ਉਹ ਕੋਰਟ 'ਚ ਵੀ ਗਏ ਸੀਗੇ।
ਜੀ।
ਇਹਨੂੰ ਲੈ ਕੇ ਹੁਣ ਭਾਰਤੀ ਜਨਤਾ ਪਾਰਟੀ ਦਾ ਵੀ ਇੱਕ ਸੱਜਣ ਆ ਜਿਹੜਾ ਹਮੇਸ਼ਾ ਹੀ ਹਰਜੀਤ ਗਰੇਵਾਲ ਚਰਚਾ 'ਚ ਰਹਿੰਦਾ, ਬਹੁਤ ਛਿੱਤਰ ਪਰੇਡ ਉਹਦੀ ਹੁੰਦੀ ਆ, ਪਰ ਉਹ ਵੀ ਪਤਾ ਨਹੀਂ ਕਿਹੜੀ ਢੀਠ ਮਿੱਟੀ ਦਾ ਬਣਿਆ ਹੋਇਆ ਵਿਅਕਤੀ ਆ ਕਿ ਉਹ ਇਹੋ ਜਿਹੇ ਬਿਆਨ ਦੇਣ ਨੂੰ ਆਪਣੀ ਕੋਈ ਸ਼ੇਖੀ ਸਮਝਦਾ ਆ ਜਾਂ ਆਪਣੀ ਜਿਹੜੀ ਉਹਦੀ ਸਿਆਸਤ ਆ ਉਹਦਾ ਕੋਈ ਹਿੱਸਾ ਆ।
ਹੂੰ ਜੀ। ਹੂੰ ਜੀ। ਜੀ। ਹੂੰ ਹੂੰ
ਤੇ ਉਹ ਕਹਿੰਦਾ ਆ ਕਿ ਜਿਹੜੀ ਇਹ ਫਰਲੋ ਮਿਲੀ ਆ ਇਹ ਨਿਯਮਾਂ ਮੁਤਾਬਕ ਮਿਲੀ ਹੈ, ਤੇ ਰੌਲਾ ਕਿਉਂ ਪਾ ਰਹੇ ਹੋ ਤੁਸੀਂ ਐਵੇਂ ਖਾਮਖਾ।
ਹੂੰ ਹੂੰ
ਉਹ ਕਹਿੰਦਾ ਉਹਨੇ ਜੇਲ੍ਹ 'ਚ ਚੰਗਾ ਵਿਵਹਾਰ ਕੀਤਾ ਆ ਤੇ ਜਿਹਦੇ ਕਾਰਨ ਉਹਨੂੰ ਇਹ ਸਹੂਲਤ ਸਾਰਿਆਂ ਨੂੰ ਮਿਲਦੀ ਤੇ ਉਹਨੂੰ ਵੀ ਮਿਲ ਗਈ ਆ।
ਹੂੰ ਹੂੰ
ਉਹਨੇ ਹੋਰ ਵੀ ਕਿਹਾ ਆ ਕਿ ਉਹਦੇ ਪੰਜ ਕਰੋੜ ਫਾਲੋਅਰ ਆ ਕਹਿੰਦਾ ਉਹਦੇ ਸੋਸ਼ਲ ਮੀਡੀਆ ਤੇ, ਤੇ ਤੁਸੀਂ ਉਹ ਬੰਦੇ ਨੂੰ ਕਹਿੰਦਾ ਫਰਲੋ ਤੋਂ ਔਖੇ ਹੋਈ ਜਾਂਦੇ ਹੋ।
ਹੂੰ ਹੂੰ ਹੂੰ
ਤੇ ਇਹਨੂੰ ਚਾਹੀਦਾ ਵਾ ਗਰੇਵਾਲ ਨੂੰ ਵੀ ਆਪਣੇ ਘਰ ਰੱਖ ਲੇ ਤੇ ਨਾਲੇ ਚਾਰ ਦਿਨ ਪਤਾ ਲੱਗੇ ਕਿ ਉਹ ਸਾਧ ਕਰਦਾ ਕੀ ਆ।
ਹੂੰ
ਜਦੋਂ ਇਹਦੇ ਘਰ 'ਚ ਇਹਦੇ ਪਰਿਵਾਰ ਨਾਲ ਕੋਈ ਭਾਣਾ ਵਰਤੂ ਤੇ ਫਿਰ ਇਹਨੂੰ ਪਤਾ ਲੱਗੂਗਾ ਕਿ ਫਰਲੋ ਦੇ ਮਤਲਬ ਕੀ ਹੁੰਦੇ ਆ।
ਹੂੰ ਹੂੰ
ਇਹੋ ਜਿਹੇ ਢੀਠ ਜਿਹੜੇ ਸਿਆਸਤਦਾਨ ਆ, ਉਹਨਾਂ ਦੀ ਵਜ੍ਹਾ ਕਰਕੇ ਇਹ ਸਾਰਾ ਸਿਸਟਮ ਜਿਹੜਾ ਉਹ ਖਰਾਬ ਹੋਇਆ ਪਿਆ।
ਜੀ ਜੀ ਬਿਲਕੁਲ। ਰਾਮ ਰਹੀਮ ਤੋਂ ਬਾਅਦ ਦੇ ਵਿੱਚ ਆਸਾ ਰਾਮ ਨੂੰ ਵੀ ਕਹਿੰਦੇ ਪਰੋਲ ਮਿਲ ਗਈ ਹੈ।
ਬਿਲਕੁਲ ਜੀ, ਆਸਾਰਾਮ ਦੀ ਆਚਰਣ ਬਹੁਤ ਚੰਗਾ ਆ, ਸਾਰਿਆਂ ਨੂੰ ਪਤਾ ਕਿ ਆਸਾਰਾਮ ਵੀ ਬਹੁਤ ਉੱਚੇ ਆਚਰਣ ਕਰਕੇ ਜੇਲ੍ਹ 'ਚ ਬੰਦ ਆ ਤੇ ਇਹਨਾਂ ਨੂੰ ਜਿਹੜੀ ਆ ਇਹ ਮਿਲਣੀ ਬਹੁਤ ਜ਼ਰੂਰੀ ਆ।
ਹੂੰ
ਸਾਡੀਆਂ ਸਰਕਾਰਾਂ ਇਸ ਤਰ੍ਹਾਂ ਹੀ ਕਰਦੀਆਂ ਨੇ।
ਹੂੰ
ਤੇ ਉਹ ਬੰਦਾ ਵੀ ਬਲਾਤਕਾਰ ਦੇ ਦੋਸ਼ 'ਚ ਜਿਹੜਾ ਹੈਗਾ, ਉਹ ਵੀ ਇੱਕ ਅੱਸੀ ਸਾਲਾਂ ਦਾ ਬੁੱਢਾ ਇੱਕ ਨਾਬਾਲਗ ਬੱਚੀ ਨਾਲ ਜਿਹੜਾ ਬਲਾਤਕਾਰ ਕਰ ਰਿਹਾ ਸੀਗਾ, ਤੇ ਉਹ ਵੀ ਆਪਣੇ ਹੀ ਚੇਲੇ ਦੀ ਬੇਟੀ ਦੇ ਨਾਲ।
ਹੂੰ ਜੀ ਹੂੰ ਜੀ
ਤੇ ਇਹਨਾਂ ਸਿਆ ਨਾ ਸਿਆਸਤਦਾਨਾਂ ਨੂੰ ਸ਼ਰਮ ਹੈ, ਨਾ ਸਾਨੂੰ ਪਤਾ ਲੱਗਦਾ ਕਿ ਸਾਡੇ ਜੇਲ੍ਹ ਅਧਿਕਾਰੀ ਜਾਂ ਜਿਹੜੇ ਕੋਰਟਾਂ 'ਚ ਬੈਠੇ ਅਧਿਕਾਰੀ ਨੇ ਉਹ ਕੀ ਕਰ ਰਹੇ ਨੇ ਕਿ ਇਹਨਾਂ ਲੋਕਾਂ ਨੂੰ ਚੰਗਾ ਆਚਰਣ ਸਮਝ ਕੇ ਇਹਨਾਂ ਨੂੰ ਪਰੋਲ ਜਾਂ ਫਰਲੋ ਜਿਹੜੀ ਉਹ ਦੇ ਰਹੇ ਆ।
ਹੂੰ ਹੂੰ
ਤੇ ਇਹ ਜਿਹੜਾ ਬਾਬਾ ਹੈਗਾ ਆਸਾਰਾਮ, ਇਹ ਕਹਿੰਦੇ ਆ ਕਿ ਪਿਛਲੇ ਕਾਫੀ ਦਿਨਾਂ ਤੋਂ ਬਿਮਾਰ ਸੀ, ਛਾਤੀ 'ਚ ਦਰਦ ਸੀ, ਪਹਿਲਾਂ ਹਸਪਤਾਲ ਦਾਖਲ ਕਰਾਇਆ ਤੇ ਹੁਣ ਇਹਨੂੰ ਮਹਾਰਾਸ਼ਟਰ ਦੇ ਕਿਸੇ ਹਸਪਤਾਲ 'ਚ ਦਾਖਲ ਕਰਾਉਣਾ।
ਜੀ ਆਸਾ ਰਾਮ, ਹੂੰ ਹੂੰ
ਤੇ ਜਦੋਂ ਇਹਨੂੰ ਬਾਹਰ ਕੱਢਿਆ, ਇੱਕ ਹੈਰਾਨੀ ਦੀ ਗੱਲ ਹੋਰ ਆ, ਜਦੋਂ ਹਸਪਤਾਲ 'ਚ ਗਿਆ ਤੇ ਇਹਦੇ ਚੇਲੇ ਬਾਲੇ ਇਕੱਠੇ ਹੋਣੇ ਸ਼ੁਰੂ ਹੋ ਗਏ।
ਹੂੰ
ਇਹੋ ਕੁਝ ਸੌਦਾ ਸਾਧ ਵਾਲੇ ਕਰਦੇ ਆ, ਮਤਲਬ ਜਿਹੜੇ ਇਹਨਾਂ ਦੇ ਫਾਲੋਅਰ ਆ ਉਹ ਅੰਧ ਭਗਤ, ਉਹਨਾਂ ਵੀ ਆਪਣੀਆਂ ਅੱਖਾਂ ਤੇ ਪੱਟੀ ਬੱਧੀ ਹੋਈ ਆ ਕਿ ਸਾਧ ਜਿਹੜੇ ਆ ਇਹ ਕਿਹੜੇ ਘਿਨਾਉਣੇ ਕਾਰੇ ਕਰਕੇ ਜੇਲ੍ਹਾਂ 'ਚ ਬੰਦ ਆ।
ਹੂੰ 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 ਹੂੰ
ਉਹਨਾਂ ਦੇ ਸ਼ਾਇਦ ਪਰਿਵਾਰ ਨਹੀਂ ਹੈਗੇ ਪਿੱਛੇ, ਜਾਂ ਉਹਨਾਂ ਨੂੰ ਇਸ ਗੱਲ ਦੀ ਸ਼ਰਮ ਨਹੀਂ ਆ ਕਿ ਇੱਕ ਨਾਬਾਲਗ ਬੱਚੀ ਨਾਲੇ ਬੰਦਾ ਬਲਾਤਕਾਰ ਦਾ ਦੋਸ਼ੀ ਆ ਤੇ ਤੁਸੀਂ ਉਹਨੂੰ ਅੱਜ ਵੀ ਸਾਧ ਬਾਬਾ ਮੰਨੀ ਜਾਂਦੇ ਹੋ ਤੇ ਅੱਖਾਂ ਮੀਟ ਕੇ ਉਹਦੇ ਮਗਰ ਲੱਗੇ ਹੋਏ ਹੋ।
ਹੂੰ ਜੀ
ਮਤਲਬ ਸ਼ਰਮਨਾਕ ਵਰਤਾਰਾ ਸਾਡੇ ਸਮਾਜ ਦਾ ਵੀ, ਜਿੱਥੇ ਇੱਕ ਪਾਸੇ ਸਾਡੇ ਸਿਸਟਮ ਦਾ ਇਹ ਬਹੁਤ ਭੱਦਾ ਇੱਕ ਮਜ਼ਾਕ ਹੈ ਲੋਕਾਂ ਨਾਲ, ਦੂਜੇ ਪਾਸੇ ਜਿਹੜੇ ਅੰਧ ਭਗਤ ਨੇ, ਜਿਹੜੇ ਅਨਪੜ੍ਹ ਤੇ ਬੇਵਕੂਫ ਲੋਕ ਇਹਨਾਂ ਲੋਕਾਂ ਦੇ ਪਿੱਛੇ ਲੱਗੇ ਹੋਏ ਆ, ਉਹਨਾਂ ਦਾ ਵਰਤਾਰਾ ਵੀ ਜਿਹੜਾ ਉਹ ਵੀ ਬੜਾ ਹੈਰਾਨਕੁਨ ਹੈ।
ਹੂੰ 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 ਜੀ। ਸੁਪਰੀਮ ਕੋਰਟ ਨੇ ਯੋਗ ਗੁਰੂ ਰਾਮਦੇਵ ਤੇ ਪਤੰਜਲੀ ਆਯੁਰਵੈਦ ਵਿਰੁੱਧ ਮਾਨਹਾਨੀ ਦੀ ਕਾਰਵਾਈ ਜਿਹੜੀ ਹੈ ਉਹ ਰੱਦ ਕਰ ਦਿੱਤੀ ਹੈ।
ਕੋਰਟ ਨੇ ਰਾਹਤ ਦਿੱਤੀ ਹੈ ਜੀ ਉਹਨਾਂ ਨੂੰ, ਕਾਫੀ ਸਾਰੇ ਜੁਰਮਾਨੇ ਜਰਮੂਨੇ ਪਹਿਲਾਂ ਹੋਏ ਆ ਤੇ ਮਾਨਹਾਨੀ ਦਾ ਵੀ ਕੇਸ ਚੱਲ ਰਿਹਾ ਸੀ।
ਹੂੰ
ਹੁਣ ਕੋਰਟ ਨੇ ਕਿਹਾ ਹੈ ਕਿ ਉਹਨਾਂ ਨੇ ਆਪਣੇ ਹਲਫਨਾਮਿਆਂ ਵਿੱਚ ਦੱਸ ਦਿੱਤਾ ਸਾਰਾ ਕੁਝ ਕਿ ਅਸੀਂ ਅੱਗੇ ਤੋਂ ਇਹ ਗਲਤੀ ਨਹੀਂ ਕਰਾਂਗੇ, ਮਾਫੀ ਮੰਗ ਲਈ ਆ।
ਹੂੰ
ਤੇ ਹੁਣ ਥੋੜ੍ਹਾ ਜਿਹਾ ਨਰਮ ਰੁਪਈਆ ਰਵੱਈਆ ਜਿਹੜਾ ਕੋਰਟ ਨੇ ਬਣਾਇਆ ਤੇ ਉਹਨਾਂ ਨੂੰ ਮਾਨਹਾਨੀ ਦਾ ਜਿਹੜਾ ਕੇਸ ਸੀ ਚੱਲ ਰਿਹਾ ਉਹ ਬੰਦ ਕਰ ਦਿੱਤਾ ਤੇ ਉਹ 'ਚੋਂ ਮਾਫੀ ਦੇ ਦਿੱਤੀ ਆ।
ਜੀ ਜੀ। ਪੰਦਰਾਂ ਅਗਸਤ ਨੂੰ ਕਹਿੰਦੇ ਸੁਤੰਤਰਤਾ ਦਿਵਸ ਦੇ ਉੱਤੇ ਦਿੱਲੀ ਦੇ ਵਿੱਚ ਝੰਡਾ ਕੌਣ ਲਹਿਰਾਏਗਾ? ਮੁੱਖ ਮੰਤਰੀ ਜਿਹੜੇ ਨੇ ਉਹ ਤਾਂ ਜੇਲ੍ਹ ਦੇ ਵਿੱਚ ਬੰਦ ਨੇ।
ਇਹ ਦਿੱਲੀ ਦੀ ਸਿਆਸਤ ਵੀ ਬੜੀ ਅਜੀਬ ਆ। ਚੁਣੀ ਹੋਈ ਸਰਕਾਰ ਜਿਹੜੀ ਆ ਉਹ ਸਰਕਾਰ ਹੈਗੀ ਕਿ ਨਹੀਂ, ਇਹਨੂੰ ਲੈ ਕੇ ਕਈ ਸਵਾਲ ਉੱਠਦੇ ਆ।
ਹੂੰ
ਤੇ ਜ਼ਿਆਦਾ ਪਾਵਰ ਜਿਹੜੀ ਆ ਉੱਥੇ ਜਿਹੜੇ ਉੱਥੋਂ ਦੇ ਹੁੰਦੇ ਆ ਐਲ ਜੀ ਉਹਦੇ ਕੋਲ ਹੁੰਦੀ ਆ।
ਐਲ ਜੀ ਹੂੰ
ਤੇ ਕੇਜਰੀਵਾਲ ਦੇ ਜੇਲ੍ਹ ਜਾਣ ਤੋਂ ਬਾਅਦ ਬੜਾ ਨਾਂ ਉੱਪਰ ਆਇਆ ਸੀ, ਸਾਰਾ ਕੰਮਕਾਰ ਜਿਹੜਾ ਵਾ ਉਹ ਇਹੋ ਬੀਬੀ ਕਰ ਰਹੀ ਸੀਗੀ ਆਤਸ਼ੀ, ਤੇ ਉਹੀ ਬਹੁਤੀਆਂ ਪ੍ਰੈਸ ਕਾਨਫਰੰਸ ਕਰਦੀ ਸੀ ਤੇ ਉਹੀ ਸਾਰਾ ਕੁਝ ਚਲਾ ਰਹੀ ਸੀ।
ਹੂੰ ਹੂੰ
ਤੇ ਹੁਣ ਉਹ ਉਹਦੇ ਝੰਡਾ ਚੜਾਉਣ ਤੇ ਸ਼ਾਇਦ ਉਹਦਾ ਰਾਹ ਰੋਕਣ ਲਈ ਕਿ ਕਿਤੇ ਇਹ ਮੁੱਖ ਮੰਤਰੀ ਵਾਲੀ ਦੌੜ 'ਚ ਸ਼ਾਮਲ ਨਾ ਹੋਵੇ ਜਾਂ ਕੇਜਰੀਵਾਲ ਤੋਂ ਬਾਅਦ ਸੈਕੰਡ ਲਾਈਨ ਦੀ ਇਹ ਆ, ਤੇ ਹੁਣ ਜਿਹੜੇ ਐਲਜੀ ਸਾਹਿਬ ਨੇ ਉਹਨਾਂ ਨੇ ਉਹਨੂੰ ਝੰਡਾ ਚੜਾਉਣ ਦੀ ਇਜਾਜ਼ਤ ਨਹੀਂ ਦਿੱਤੀ।
ਹੂੰ ਹੂੰ ਹੂੰ
ਤੇ ਉਹਦੀ ਜਗ੍ਹਾ ਤੇ, ਵੈਸੇ ਤੇ ਆਜ਼ਾਦੀ ਦਿਵਸ ਹੈ, ਮੈਨੂੰ ਲੱਗਦਾ ਕੋਈ ਸਧਾਰਨ ਬੰਦਾ ਵੀ ਝੰਡਾ ਚੜਾਉਣਾ ਚਾਹਵੇ ਤੇ ਉਹਨੂੰ ਰੋਕਣਾ ਨਹੀਂ ਚਾਹੀਦਾ, ਤੇ ਗਵਰਨਰ ਸਾਹਿਬ ਦੀ ਵੀ ਇੱਕ ਧੱਕੇਸ਼ਾਹੀ ਆ।
ਬਿਲਕੁਲ।
ਤੇ ਦੂਜੇ ਪਾਸੇ ਆਤਸ਼ੀ ਜਿਵੇਂ ਆਪਣੀ ਸਿਆਸਤ ਕਰ ਰਹੇ ਆ, ਇਹ ਉਹਨਾਂ ਦੀ ਸਿਆਸਤ ਆ, ਪਤਾ ਨਹੀਂ ਹੁਣ ਕੀ ਉੱਥੇ ਚੱਲ ਰਿਹਾ।
ਹੂੰ ਹੂੰ
ਸੋ ਇੱਕ ਜਿਹੜਾ ਟਰਾਂਸਪੋਰਟ ਮੰਤਰੀ ਆ
ਹੂੰ ਜੀ
ਕੈਲਾਸ਼ ਗਹਿਲੋਤ, ਉਹਨੂੰ ਮਨਜ਼ੂਰੀ ਮਿਲੀ ਆ ਕਿ ਉਹ ਝੰਡਾ ਚੜਾ ਸਕਦਾ ਹੈ, ਜਿਹੜੀ ਆਤਸ਼ੀ ਉਹ ਝੰਡਾ ਨਹੀਂ ਚੜਾ ਸਕਦੀ।
ਜੀ ਜੀ। ਸਰਕਾਰੀ ਨੌਕਰੀ ਹਾਸਲ ਕਰਨ ਦੇ ਲਈ ਆਂਦੇ ਵਿਦੇਸ਼ੀ ਧਰਤੀ ਨੂੰ ਅਲਵਿਦਾ ਕਹਿਣ ਲੱਗੇ ਨੇ ਪੰਜਾਬੀ ਨੌਜਵਾਨ।
ਇਹ ਭਗਵੰਤ ਮਾਨ ਹੋਰਾਂ ਦੀ ਇੱਕ ਵੱਡੀ ਗੱਪ ਹੈ।
ਜੀ।
ਆਪਾਂ ਕਹਿੰਦੇ ਰਹੇ ਆ, ਕਦੀ ਲੋਕ ਸੋਸ਼ਲ ਮੀਡੀਆ ਤੇ ਪੁੱਠੇ ਸਿੱਧੇ ਨਾਂ ਲਿਖ ਕੇ ਸੁਖਬੀਰ ਬਾਦਲ ਹੋਰਾਂ ਨੂੰ ਵੀ ਵੱਡਾ ਗੱਪੀ ਕਹਿੰਦੇ ਰਹੇ ਆ, ਤੇ ਭਗਵੰਤ ਮਾਨ ਦੀ ਸ਼ਾਇਦ ਗੱਪ ਮਾਰਨ 'ਚ ਸੁਖਬੀਰ ਬਾਦਲ ਹੋਰਾਂ ਦਾ ਰਿਕਾਰਡ ਤੋੜਨਾ ਚਾਹੁੰਦੇ ਆ।
ਹੂੰ ਹੂੰ
ਤੇ ਸਾਡੀ ਬਦਕਿਸਮਤੀ ਆ ਕਿ Punjab ਨੂੰ ਇਹੋ ਜਿਹੇ ਮੁੱਖ ਮੰਤਰੀ ਮਿਲ ਰਹੇ ਆ, ਇਹੋ ਜਿਹੇ ਨਿਕੰਮੇ ਮੁੱਖ ਮੰਤਰੀ ਮਿਲ ਰਹੇ ਆ ਕਿ ਇੱਕ ਤੇ ਜਿਹੜਾ ਬਾਦਲ ਹੋਰਾਂ ਦਾ ਲਾਣਾ ਸੀ, ਟੱਬਰ ਸੀਗਾ, ਉਹ ਆਪਣਾ ਪਰਿਵਾਰ ਹੀ ਪਾਲਦਾ ਰਿਹਾ ਤੇ ਲੁੱਟ-ਲੁੱਟ ਕੇ ਆਪਣਾ ਘਰ ਬਣਾਉਂਦਾ ਰਿਹਾ।
ਹੂੰ ਹੂੰ ਜੀ।
ਉਸ ਤੋਂ ਬਾਅਦ ਇੱਕ ਹੋਰ ਨਿਕੰਮਾ ਨਖਿੱਧ ਮੁੱਖ ਮੰਤਰੀ ਆਇਆ ਜਿਹੜਾ ਆਪਣੇ ਅੰਦਰ ਹੀ ਵੜਿਆ ਰਿਹਾ, ਉਹਨੇ ਪੰਜਾਬੀਆਂ ਦੀ ਸਾਰ ਹੀ ਨਹੀਂ ਲਈ ਪੰਜ ਸਾਲ, ਬਿਊਰੋਕ੍ਰੇਸੀ ਆਪਣੀ ਮਰਜ਼ੀ ਕਰਦੀ ਰਹੀ।
ਹੂੰ ਜੀ। ਹੂੰ ਹੂੰ
ਤੇ ਹੁਣ ਇਹ ਵਿਅਕਤੀ ਜਿਹੜਾ ਲੋਕਾਂ ਨੂੰ ਵੱਡੇ ਲਾਰੇ ਇਨਕਲਾਬ ਦੀਆਂ ਗੱਲਾਂ ਕਰਕੇ ਆਇਆ, ਤੇ ਹੁਣ ਇਹ ਜਿਸ ਤਰੀਕੇ ਦੀ ਇਹ ਟੁੱਚਲ ਸਿਆਸਤ ਕਰ ਰਿਹਾ, ਉਹ ਤੋਂ ਵੀ ਲੋਕ ਜਿਹੜੇ ਆ ਤੋਂ ਬਦਜਨ ਹੋਏ ਪਏ ਆ।
ਹੂੰ ਹੂੰ ਹੂੰ
ਚਾਰ ਸੌ ਸਤਾਰਾਂ ਨੌਜਵਾਨਾਂ ਨੂੰ, ਪਹਿਲੀ ਗੱਲ ਤੇ ਅਸੀਂ ਵੀ ਨੌਕਰੀਆਂ ਸਰਕਾਰੀ ਕੀਤੀਆਂ, ਸਾਨੂੰ ਤਾਂ ਕਦੀ ਕਿਸੇ ਮੁੱਖ ਮੰਤਰੀ ਮੰਤਰੀ ਨੇ ਜਿਹੜਾ ਉਹ ਆ ਕੇ ਨਿਯੁਕਤੀ ਪੱਤਰ ਨਹੀਂ ਸੀ ਦਿੱਤੇ, ਨਾਰਮਲ ਤਰੀਕੇ ਨਾਲ ਅਪਲਾਈ ਹੁੰਦਾ ਸੀਗਾ ਤੇ ਘਰੇ ਹੀ ਲੈਟਰ ਆ ਜਾਂਦੀ ਸੀ ਕਿ ਤੁਸੀਂ ਇੰਨੀ ਤਰੀਕ ਨੂੰ ਜਾ ਕੇ ਜੁਆਇਨ ਕਰ ਲਓ।
ਹੂੰ ਜੀ। ਹੂੰ
ਇਹ ਜਿਹੜਾ ਪ੍ਰੋਪੇਗੈਂਡਾ ਵਾਲਾ ਕਰਨਾ ਕੰਮ ਆ, ਉਹ ਜਿਹੜਾ ਵਾ ਇਹ ਬੜਾ ਗਲਤ ਆ।
ਜੀ। ਹੂੰ ਹੂੰ
ਤੇ ਦੂਜੇ ਪਾਸੇ ਵੱਡੀਆਂ ਵੱਡੀਆਂ ਗੱਪਾਂ ਹਾਕਣਾ ਜਿਹੜਾ ਕੰਮ ਆ, ਇਹ ਮੁੱਖ ਮੰਤਰੀ ਨੂੰ ਸ਼ੋਭਾ ਨਹੀਂ ਦਿੰਦਾ।
ਹੂੰ
ਉਹ ਕਹਿ ਰਿਹਾ ਕਿ ਵਿਦੇਸ਼ਾਂ 'ਚੋਂ ਲੋਕ ਵਾਪਸ ਆ ਰਹੇ, ਸਰਕਾਰੀ ਨੌਕਰੀਆਂ ਇੱਦਾਂ ਮਿਲ ਰਹੀਆਂ ਨੇ ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ, ਤੇ ਵਿਦੇਸ਼ਾਂ 'ਚੋਂ ਲੋਕ ਛੱਡ ਛੱਡ ਕੇ ਨੌਕਰੀਆਂ ਲੈਣ ਲਈ Punjab ਵੱਲ ਮੁੜ ਆਏ ਆ, ਇਹ ਬੜਾ ਵੱਡਾ ਸ਼ਗਨ ਆ।
ਜੀ। ਹੂੰ ਹੂੰ ਹੂੰ
ਮਤਲਬ ਇਹ ਤੋਂ ਵੱਡੀ ਗੱਪ ਸ਼ਾਇਦ ਹੋਰ ਕੋਈ ਨਾ ਹੋ ਸਕਦੀ ਹੋਵੇ।
ਜੀ।
ਤੇ ਭਗਵੰਤ ਮਾਨ ਨੂੰ ਵੀ ਸ਼ਾਇਦ ਗੱਪ ਮਾਰਨ ਲੱਗਿਆ ਨਾ ਕੋਈ ਗੱਜ ਮਿਲ ਲੈਣੇ ਚਾਹੀਦੇ ਆ ਕਿ ਮੈਂ ਕਿੱਡੀ ਕੁ ਗੱਪ ਮਾਰ ਰਿਹਾ ਵਾਂ, ਨਹੀਂ ਤੇ ਅਗਲੀ ਵਾਰ ਉਹ ਜਿਹੜੀਆਂ ਵਿਧਾਨ ਸਭਾ ਦੀਆਂ ਪੌੜੀਆਂ ਤੇ ਕੀ ਉਹਨੂੰ ਘਰ ਬਿਠਾ ਦੇਣਗੇ ਲੋਕ, ਜਿੱਦਾਂ ਦਾ ਹਾਲਾਤ ਬਣੇ ਹੋਏ ਆ।
ਜੀ। ਹੂੰ ਜੀ। ਦੋ ਸੌ ਕਰੋੜ ਰੁਪਏ ਦੇ ਡਰੱਗ ਕੇਸ ਦੇ ਵਿੱਚ ਰਾਜਾ ਕੰਦੋਲਾ ਤੇ ਪਤਨੀ ਦੋਸ਼ੀ ਕਰਾਰ ਦਿੱਤੇ ਗਏ ਨੇ।
ਇਹ ਵੀ ਵੱਡਾ ਇੱਕ ਕੇਸ ਸੀਗਾ ਜੀ ਰਾਜਾ ਕੰਦੋਲਾ ਰਾਂ ਦਾ। ਇੱਥੇ ਗੱਲ ਚੱਲ ਰਹੀ ਸੀ ਬੜੇ ਚਿਰ ਤੋਂ ਕਿ ਉਹ ਕੇਸ ਕਿੱਥੇ ਆ, ਲੋਕੀ ਉਹਦੇ ਬਾਰੇ ਪੁੱਛ ਰਹੇ ਸੀਗੇ ਕਿ ਬੜੇ ਲੰਬੇ ਸਮੇਂ ਤੋਂ ਇਹ ਕੇਸ ਚੱਲ ਰਿਹਾ।
ਹੂੰ
ਹੁਣ ਅਦਾਲਤ ਨੇ ਉਹਨਾਂ ਦੋਵਾਂ ਹਸਬੈਂਡ ਵਾਈਫ ਨੂੰ, ਉਹਨਾਂ ਦੀ ਵਾਈਫ ਹੈ ਰਾਜਵੰਤ ਕੌਰ ਤੇ ਜਿਹੜਾ ਇਹ ਸਰਗਣਾ ਸੀ ਰਾਜਾ ਕੰਦੋਲਾ, ਦੋਵਾਂ ਨੂੰ ਦੋਸ਼ੀ ਕਰਾਰ ਦਿੱਤਾ।
ਹੂੰ
ਤੇ ਇਹਦੇ ਵਿੱਚ ਰਾਜਾ ਕੰਦੋਲਾ ਨੂੰ ਨੌ ਸਾਲ ਦੀ ਸਜ਼ਾ ਤੇ ਇੱਕ ਲੱਖ ਦਾ ਜੁਰਮਾਨਾ, ਤੇ ਉਹਦੀ ਘਰ ਦੀ ਨੂੰ ਤਿੰਨ ਸਾਲ ਦੀ ਜਿਹੜੀ ਆ ਉਹ ਸਜ਼ਾ ਸੁਣਾਈ ਗਈ ਆ।
ਜੀ। ਹੂੰ
ਤੇ ਜੇ ਸਜ਼ਾਵਾਂ ਇਹ ਪੈਸੇ ਨਹੀਂ ਭਰਦੇ ਤੇ ਸਜ਼ਾਵਾਂ ਕੁਝ ਹੋਰ ਵੱਧ ਵੀ ਸਕਦੀਆਂ ਨੇ।
ਜੀ।
ਸੜਕੀ ਪ੍ਰੋਜੈਕਟਾਂ ਦੇ ਵਿੱਚ ਕਿਸਾਨਾਂ ਨੂੰ ਜ਼ਮੀਨ ਦੇ ਵਾਜਬ ਰੇਟ ਕਹਿੰਦੇ ਨਾ ਮਿਲਣ ਦਾ ਹੀ ਅਸਲ ਮੁੱਦਾ ਹੈ, ਕਿਉਂਕਿ ਗਡਕਰੀ ਸਾਹਿਬ ਨੇ ਕਿਹਾ ਸੀ ਕਿ ਪ੍ਰੋਜੈਕਟ ਬੰਦ ਕਰ ਦਿੱਤੇ ਜਾਣਗੇ।
ਇਹ ਏਕਤਾ ਉਗਰਾਹਾਂ ਵੱਲੋਂ ਇੱਕ ਪ੍ਰੈਸ ਬਿਆਨ ਆਇਆ ਜੀ, ਉਹਦੇ ਵਿੱਚ ਉਹਨਾਂ ਕਿਹਾ ਆ ਕਿ ਸਰਕਾਰ ਗਲਤ ਢੰਗ ਨਾਲ ਇਸ ਕੇਸ ਨੂੰ ਪੇਸ਼ ਕਰ ਰਹੀ ਆ, ਕਿ ਜਿੱਦਾਂ ਆਪਾਂ ਕੱਲ ਵੀ ਗੱਲ ਕਰਦੇ ਸੀ ਕਿ ਉੱਥੇ ਜਿਹੜੇ ਠੇਕੇਦਾਰ ਆ ਉਹ ਭੱਜ ਰਹੇ ਆ, ਉਹਨਾਂ ਨੂੰ ਖਤਰਾ ਆ, ਉਹਨਾਂ ਨੂੰ ਧਮਕੀਆਂ ਮਿਲ ਰਹੀਆਂ ਨੇ, ਕਿਸਾਨ ਉਹਨਾਂ ਦੇ ਉੱਤੇ ਹਮਲੇ ਕਰ ਰਹੇ ਆ।
ਹੂੰ ਹੂੰ
ਇਹ ਕਹਿੰਦੇ ਕਿ ਇਹੋ ਜਿਹੀ ਕੋਈ ਗੱਲ ਨਹੀਂ ਉੱਥੇ ਹੋ ਰਹੀ, ਇਹ ਸਭ ਬਕਵਾਸਬਾਜ਼ੀ ਹੈ, ਲੋਕਾਂ ਨੂੰ ਗੁੰਮਰਾਹ ਕਰ ਰਹੇ ਆ।
ਹੂੰ
ਅਸਲ ਗੱਲ ਤੇ ਇਹ ਆ ਕਿ ਲੋਕਾਂ ਨੂੰ ਜਿਹੜੀ ਜ਼ਮੀਨ ਆ ਉਹਦਾ ਖਜ਼ਾਨਾ ਜਿਹੜਾ ਮਿਲਣਾ ਹੁੰਦਾ, ਕੰਪਨਸੇਸ਼ਨ ਮਿਲਣੀ ਹੁੰਦੀ, ਉਹ ਸਹੀ ਨਹੀਂ ਦੇ ਰਹੇ, ਕਾਣੀ ਵੰਡ ਹੋ ਰਹੀ ਆ, ਕਿਸੇ ਨੂੰ ਵੱਧ ਦਿੱਤੀ ਜਾ ਰਹੀ, ਕਿਸੇ ਨੂੰ ਘੱਟ ਦਿੱਤੀ ਜਾ ਰਹੀ ਆ, ਤੇ ਜਬਰੀ ਜ਼ਮੀਨਾਂ ਨੂੰ ਕਬਜ਼ੇ 'ਚ ਕੀਤਾ ਜਾ ਰਿਹਾ, ਕਿਸਾਨ ਉਹਦਾ ਵਿਰੋਧ ਕਰ ਰਿਹਾ।
ਹੂੰ
ਤੇ ਇਹ ਨਵੀਂ ਚੀਜ਼ ਨਹੀਂ, ਹਮੇਸ਼ਾ ਹੀ ਹੁੰਦਾ ਆਇਆ।
ਹੂੰ
ਤੇ ਉਗਰਾਹਾਂ ਨੇ ਕਿਹਾ ਕਿ ਸਰਕਾਰਾਂ ਜਿਹੜੀਆਂ ਨੇ ਇਹ ਲੋਕਾਂ ਨੂੰ ਗੁੰਮਰਾਹ ਨਾ ਕਰਨ, ਜਿਹੜੀ ਅਸਲੀ ਗੱਲ ਉਹ ਉਹਨਾਂ ਤੱਕ ਜਾ ਕੇ ਜਾਣ ਕਿ ਜ਼ਮੀਨ ਦਾ ਜਿਹੜਾ ਸਹੀ ਮੁਆਵਜ਼ਾ ਵਾ ਉਹਨਾਂ ਨੂੰ ਮਿਲਣਾ ਚਾਹੀਦਾ।
ਹੂੰ ਹੂੰ
ਆਪਾਂ ਅੱਗੇ ਵੀ ਗੱਲ ਕੀਤੀ ਸੀ, ਇੱਕ ਕਿਸਾਨ ਆ, ਉਹਦੀ ਅੱਠ ਸੱਤ ਏਕੜ ਪੈਲੀ ਆ ਤੇ ਉਹਦੇ ਵਿਚਕਾਰੋਂ ਸੜਕ ਲੰਘ ਜਾਂਦੀ ਆ, ਤੇ ਉਹ ਸੜਕ ਦੇ ਵਿੱਚ ਆਰ ਪਾਰ ਲੰਘਣ ਦਾ ਰਾਹ ਵੀ ਨਹੀਂ ਰਹਿੰਦਾ, ਤੇ ਉਹਦੇ ਵਿਚਾਰੇ ਦੀ ਉਹ ਜਿਹੜੀ ਵਿੱਚੋਂ ਦੋ ਕਨਾਲਾਂ, ਚਾਰ ਕਨਾਲਾਂ ਜਾਂ ਇੱਕ ਏਕੜ ਜਗ੍ਹਾ ਹੁੰਦੀ ਆ, ਉਹਦੇ ਪੈਸੇ ਮਿਲ ਜਾਂਦੇ ਆ, ਪਰ ਜਿਹੜੀ ਬਾਕੀ ਜ਼ਮੀਨ ਉਹਦੀ ਬੇਕਾਰ ਹੋ ਜਾਂਦੀ ਆ, ਉਹਦਾ ਕੋਈ ਵਾਲੀ ਵਾਰਸ ਨਹੀਂਗਾ।
ਹੂੰ ਹੂੰ ਹੂੰ
ਸੋ ਇਹਨਾਂ ਨੇ ਕਿਸਾਨਾਂ ਦੇ ਹੱਕ 'ਚ ਖੜੇ ਆ ਉਗਰਾਹਾਂ ਗਰੁੱਪ ਵਾਲੇ, ਤੇ ਉਹਨਾਂ ਨੇ ਕਿਹਾ ਹੈ ਕਿ ਗਲਤ ਤਰੀਕੇ ਨਾਲ ਜਿਹੜੀ ਆ ਪੇਸ਼ਕਾਰੀ ਕਰ ਰਹੀ ਸਰਕਾਰ।
ਹੂੰ ਹੂੰ ਜੀ। ਅੱਜ ਕੱਲ੍ਹ ਕਹਿੰਦੇ ਆਪਣੇ ਆਲੇ ਦੁਆਲੇ ਜਿਹੜੀਆਂ ਅਜੀਬੋ ਗਰੀਬ ਘਟਨਾਵਾਂ ਵਾਪਰਦੀਆਂ ਨੇ, ਇੱਕ ਪਾਕਿਸਤਾਨ ਦੇ ਵਿੱਚ ਕਹਿੰਦੇ ਕੋਈ ਬੱਕਰੀ ਜਿਹੜੀ ਆ ਉਹਦਾ ਜਿਹੜਾ ਚਿਹਰਾ ਸੀਗਾ ਕਹਿੰਦੇ ਉਹ ਮਨੁੱਖ ਵਾਲਾ ਸੀਗਾ ਇਹ।
ਇਹ ਹਰਿੰਦਰ ਬਹੁਤ ਵਾਰ ਇਹੋ ਜਿਹੀਆਂ ਖਬਰਾਂ ਆਉਂਦੀਆਂ, ਕਦੀ ਕਿਹਾ ਜਾਂਦਾ ਕੁੱਤੇ ਦੇ ਉੱਤੇ ਬੰਦੇ ਦਾ ਮੂੰਹ ਲੱਗਾ ਆ, ਕਦੀ ਕਹਿੰਦੇ ਮੱਛੀ ਦੇ ਉੱਤੇ ਬੰਦੇ ਦਾ ਮੂੰਹ ਲੱਗਾ।
ਹੂੰ ਹੂੰ
ਬਹੁਤੀਆਂ ਖਬਰਾਂ ਤੇ ਵੈਸੇ ਤੇ ਅਫਵਾਹਾਂ ਹੁੰਦੀਆਂ ਤੇ ਬਕਵਾਸਬਾਜ਼ੀ ਹੁੰਦੀ ਆ, ਪਰ ਇਹ ਬੜੀ ਰੌਚਕ ਤੇ ਦਿਲਚਸਪ ਖਬਰ ਵੀ ਆ, ਨਾਲ ਦੀ ਨਾਲ ਸ਼ਰਮਨਾਕ ਵੀ ਆ।
ਹੂੰ ਹੂੰ
ਇਹ ਖਬਰ ਹੈਗੀ ਆ ਪਾਕਿਸਤਾਨ ਦੀ।
ਹੂੰ
ਉੱਥੇ ਇੱਕ ਸੋਸ਼ਲ ਮੀਡੀਆ ਤੇ ਫੋਟੋ ਬੱਕਰੀ ਦੇ ਬੱਚੇ ਦੀ ਵਾਇਰਲ ਕੀਤੀ ਜਾ ਰਹੀ ਆ, ਜਿਹਦਾ ਮੂੰਹ ਜਿਹੜਾ ਮਨੁੱਖ ਵਰਗਾ ਆ, ਤੇ ਇਹਨੂੰ ਵੇਖ ਕੇ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਉਹ ਬਣਾ ਰਹੇ ਆ, ਤੇ ਬੜੀ ਇਹ ਜਿਹੜੀ ਤਸਵੀਰ ਹੈ ਵਾਇਰਲ ਹੋ ਰਹੀ ਆ, ਲੋਕੀ ਹੈਰਾਨ ਵੀ ਆ, ਤੇ ਇਹਨੂੰ ਕਈ ਤਾਂ ਕੁਦਰਤ ਦਾ ਚਮਤਕਾਰ ਮੰਨਦੇ ਵੀ ਰੱਬ ਵੇਖੋ ਕਿਸ ਤਰ੍ਹਾਂ ਦੀ ਚਮਤਕਾਰ ਕਰਦਾ ਅੱਲਾ, ਤੇ ਕੁਝ ਲੋਕ ਜਿਹੜੇ ਆ ਤੇ ਸੀਰੀਅਸ ਸਵਾਲ ਉਠਾ ਰਹੇ ਆ ਕਿ ਇਹ ਹੈ ਕੀ ਆ।
ਹੂੰ ਜੀ। ਹੂੰ
ਸੋ ਇਹ ਤੇ ਜਿਹੜੀ ਆ ਇਨਕੁਆਇਰੀ ਹੋਣੀ ਚਾਹੀਦੀ ਹੈ, ਇਹਦਾ ਪਤਾ ਲੱਗਣਾ ਚਾਹੀਦਾ ਕਿ ਇਹਦਾ ਹੋਇਆ ਕਿਉਂ ਆ। ਸਾਇੰਸ ਸਾਇੰਸ ਦੇ ਆਧਾਰ ਤੇ ਵੀ ਇੱਥੇ ਸਾਇੰਟੀਫਿਕ ਇਨਕੁਆਇਰੀ ਹੋ ਸਕਦੀ ਆ।
ਜੀ।
ਕਈ ਲੋਕ ਇਹ ਤੋਂ ਡਰੇ ਹੋਏ ਵੀ ਆ, ਕਈ ਲੋਕ ਕਹਿੰਦੇ ਕਿ ਕੁਦਰਤ ਦੀ ਕਰੋਪੀ ਨਾ ਹੋ ਜੇ, ਜੇ ਇਦਾਂ ਦੇ ਕੋਈ ਕੰਮ ਹੁੰਦੇ ਆ ਜਦੋਂ ਉਦੋਂ ਕੁਦਰਤ ਦਾ ਕਹਿਰ ਵਾਪਰਨ ਵਾਲਾ ਹੁੰਦਾ ਵਾ।
ਹੂੰ ਹੂੰ
ਸੋ ਜਿਹੜੀਆਂ ਧਾਰਮਿਕ ਲੋਕਾਂ ਦੇ ਹੈਗੇ ਨੇ ਭਾਵਨਾਵਾਂ, ਉਹਦੇ ਮੁਤਾਬਕ ਕਈ ਤਰ੍ਹਾਂ ਦੇ ਲੋਕ ਜਿਹੜੇ ਆ ਉਹ ਸ਼ੰਕੇ ਜਿਹੜੇ ਆ ਪ੍ਰਗਟ ਕਰ ਰਹੇ।
ਹੂੰ ਜੀ।
ਕਈ ਲੋਕ ਇਹਨੂੰ ਚਮਤਕਾਰ ਕਹਿ ਰਹੇ ਆ, ਕਈ ਇਹਨੂੰ ਕਹਿ ਰਹੇ ਆ ਕਿ ਇਹ ਬੜਾ ਅਸ਼ੁਭ ਸ਼ਗਨ ਆ।
ਹੂੰ ਹੂੰ
ਸੋ ਇਸ ਤਰ੍ਹਾਂ ਦੀ ਗੱਲਾਂ ਬਾਤਾਂ ਚੱਲ ਰਹੀਆਂ, ਪਰ ਇਹ ਇਸਲਾਮਾਬਾਦ ਦੇ ਨੇੜੇ ਦੀ ਘਟਨਾ ਹੈ ਪਾਕਿਸਤਾਨ ਦੀ।
ਜੀ।
ਉੱਥੇ ਅਬਦੁਲ ਨਾਂ ਦਾ ਇੱਕ ਵਿਅਕਤੀ ਆ, ਗਰੀਬ ਬੰਦਾ ਹੋਏਗਾ ਕੋਈ, ਤੇ ਉਹ ਕਹਿੰਦੇ ਆ ਕਿ ਉਹਨੇ ਬੱਕਰੀ ਦੇ ਨਾਲ ਇਹ ਬਲਾਤਕਾਰ ਕੀਤਾ ਤੇ ਜਿਹਦੇ ਕਰਕੇ ਇਹ ਜਿਹੜਾ ਭਾਣਾ ਵਰਤਿਆ।
ਜੀ। ਹੂੰ ਹੂੰ
ਤੇ ਇਹ ਜਿਹੜੀ ਘਟਨਾ ਆ, ਇਹ ਕਈ ਤਰ੍ਹਾਂ ਦੇ ਸਬਕ ਜਿਹੜੇ ਆ ਉਹ ਬੰਦੇ ਨੂੰ ਸਿਖਾਉਂਦੀ ਆ ਕਿ ਜਿਹੜੀ ਨੈਤਿਕਤਾ ਹੁੰਦੀ ਆ ਜਾਂ ਕੋਈ ਜ਼ਿੰਮੇਵਾਰੀ ਹੁੰਦੀ ਬੰਦਿਆਂ ਦੀ, ਜਿਹੜਾ ਮਨੁੱਖ ਮਨੁੱਖ ਰਹਿਣ ਦੇ ਕਾਬਿਲ ਵੀ ਹੈ ਜੇ ਇਸ ਤਰ੍ਹਾਂ ਦੇ ਕਾਰੇ ਹੁੰਦੇ ਆ ਤਾਂ ਉਹਨੂੰ ਲੈ ਕੇ ਵੀ ਜਿਹੜੀਆਂ ਸਰਕਾਰਾਂ ਨੇ ਉਹਨਾਂ ਕੋਲ ਮੰਗ ਕੀਤੀ ਜਾਂਦੀ ਹੈ ਕਿ ਇਹੋ ਜਿਹੀਆਂ ਘਟਨਾਵਾਂ ਨੂੰ ਰੋਕਿਆ ਜਾਵੇ, ਇਹੋ ਜਿਹੇ ਜਿਹੜੇ ਅਨਸਰ ਉਹਨਾਂ ਤੇ ਨਿਗਾਹ ਰੱਖੀ ਜਾਵੇ, ਜਾਂ ਘੱਟੋ ਘੱਟ ਨੈਤਿਕਤਾ ਦਾ ਪਾਠ ਇਸ ਤਰੀਕੇ ਨਾਲ ਸਕੂਲਾਂ, ਕਾਲਜਾਂ ਜਾਂ ਜਿੱਦਾਂ ਵੀ ਆ ਉਹ ਪੜ੍ਹਾਇਆ ਜਾ ਸਕੇ ਕਿ ਜਿਹੜੇ ਲੋਕ ਆ ਉਹ ਇਹੋ ਜਿਹੇ ਕਾਰੇ ਨਾ ਕਰਨ।
ਹੂੰ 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 ਜੀ ਹੂੰ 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 ਜੀ ਹੂੰ ਹੂੰ
ਤੇ ਘੱਟੋ ਘੱਟ ਜਿਹੜੀਆਂ ਸਾਡੀਆਂ ਸਮਾਜਿਕ ਤੇ ਧਾਰਮਿਕ ਜਥੇਬੰਦੀਆਂ ਨੇ ਉਹ ਨਿਖੇਧੀ ਕਰਨ ਤੇ ਅੱਗੇ ਆ ਜਾਂਦੀਆਂ, ਪਰ ਉਹਦੀ ਰੋਕਥਾਮ ਲਈ ਕੋਈ ਪੇਸ਼ਕਦਮੀ ਜਿਹੜੀ ਉਹ ਨਹੀਂ ਕਰਦੀਆਂ।
ਜੀ ਹੂੰ ਜੀ ਹੂੰ ਹੂੰ
ਸੋ ਇਹ ਖਬਰ ਜਿਹੜੀ ਆ ਜਿੱਥੇ ਰੌਚਕ ਆ, ਦਿਲਚਸਪ ਆ, ਲੋਕੀ ਇਹਨੂੰ ਚਚਕਾਰੇ ਲਾ ਲਾ ਕੇ ਸੁਣ ਰਹੇ ਆ, ਵੇਖ ਰਹੇ ਆ, ਉੱਥੇ ਨਾਲ ਨਾਲ ਸਮਾਜ ਦਾ ਚਿਹਰਾ ਵੀ ਨੰਗਾ ਹੁੰਦਾ ਕਿ ਅਸੀਂ ਨੈਤਿਕ ਆਧਾਰ ਤੇ ਕਿੱਥੇ ਖੜੇ ਆ ਤੇ ਮਨੁੱਖ ਦੀ ਇਸ ਵੇਲੇ ਆਪਣੀ ਤਰਾਸਦੀ ਹੈ ਕਿਸਮ ਦੀ ਕਿ ਜਦੋਂ ਇਹੋ ਜਿਹੇ ਕਾਰੇ ਸਾਡੇ ਸਾਹਮਣੇ ਆਉਂਦੇ ਆ।
ਜੀ ਬਿਲਕੁਲ ਹੂੰ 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 ਜੀ। ਸੋ ਵਿਸਤਾਰਤ ਚਰਚਾ ਦੇ ਵਾਸਤੇ ਬਹੁਤ ਧੰਨਵਾਦ ਤੁਹਾਡਾ ਗਿੱਲ ਸਾਹਿਬ। ਸੋ ਇੱਥੇ ਹੀ ਸਮਾਂ ਜਿਹੜਾ ਉਹ ਸਮਾਪਤ ਹੁੰਦਾ। ਸੋ ਚੈਨਲ ਨੂੰ ਸਬਸਕ੍ਰਾਈਬ ਜਿਹੜਾ ਜ਼ਰੂਰ ਕਰਨਾ, ਸਾਨੂੰ ਫੀਡਬੈਕ ਦਿੰਦੇ ਰਹਿਣਾ, ਐਡਵਰਟਾਈਜ਼ਮੈਂਟ ਵਾਸਤੇ ਵੀ ਸਾਡੇ ਨਾਲ ਕੰਟੈਕਟ ਜ਼ਰੂਰ ਕਰਨਾ। ਅੱਜ ਦੇ ਲਈ ਇੰਨਾ ਹੀ, ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।
ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ।